ਕਰਨਾਟਕਾ 'ਚ ਡਿਪਟੀ ਕਮਿਸ਼ਨਰ ਨਹੀਂ ਲੱਗਣ ਲਈ ਤਿਆਰ ਬੰਦਾ, ਉਹ ਜ਼ਿਲ੍ਹਾ ਪ੍ਰੀਸ਼ਦ ਦਾ ਸੀਈਓ ਲੱਗਣ ਲਈ ਤਿਆਰ ਹੈ, ਕਿਉਂਕਿ ਜਦ ਫੰਡ ਉਹਦੇ ਰਾਹੀਂ ਜਾਣੇ ਨੇ ਤਾਂ ਡੀਸੀ ਲੱਗ ਕੇ ਕੀ ਕਰਨਾ, ਲੋਕਾਂ ਨੇ ਤਾਂ ਫੰਡ ਦੀ ਗੱਲ ਹੈ।
ਹੂੰ।
ਜੇ ਸੰਸਥਾਵਾਂ ਮਜ਼ਬੂਤ ਹੋ ਜਾਣ, ਲੋਕ ਐਮਐਲਏ ਦੀ ਟਿਕਟ ਲਈ ਨਹੀਂ ਭੱਜਿਆ ਕਰਨਗੇ, ਲੋਕ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਬਣ ਕੇ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਬਣਨ ਲਈ ਜ਼ਿਆਦਾ ਅੱਗੇ ਆਉਣਗੇ ਕਿ ਮੈਨੂੰ ਇਹ ਬਣਾ ਦੇ।
ਜੀ।
ਜਿਵੇਂ ਅਸੀਂ ਕਹਿੰਦੇ ਹਾਂ ਕਿ ਰਾਜਾਂ ਦੇ ਅਧਿਕਾਰ ਖੋਹੇ ਜਾ ਰਹੇ ਨੇ, ਇਹ ਗਲਤ ਗੱਲ ਹੈ, ਫੈਡਰਲਿਜ਼ਮ ਮਜ਼ਬੂਤ ਹੋਣਾ ਚਾਹੀਦਾ, ਰਾਜਾਂ ਨੂੰ ਵੱਧ ਅਧਿਕਾਰ ਮਿਲਣੇ ਚਾਹੀਦੇ ਨੇ। ਉਸੇ ਤਰ੍ਹਾਂ ਜਿਹੜੀਆਂ ਸੂਬਾਈ ਸਰਕਾਰਾਂ ਨੇ ਉਹ ਹੇਠਲੀਆਂ ਸੰਸਥਾਵਾਂ ਦੇ ਅਧਿਕਾਰ ਛੱਡਣ ਲਈ ਤਿਆਰ ਨਹੀਂ ਹੈ, ਉਹ ਉਹਨਾਂ ਨੂੰ ਕੇਂਦਰ ਆਪਣੇ ਕੋਲੇ ਰੱਖ ਰਹੀਆਂ ਤੇ ਇਹਨਾਂ ਨੂੰ ਕੋਈ ਵੀ ਅਧਿਕਾਰ ਟਰਾਂਸਫਰ ਪੰਜਾਬ ਨੇ ਅਜੇ ਤੱਕ ਪ੍ਰੈਕਟੀਕਲੀ ਤਿੰਨੇ ਟਾਈਪ ਦੇ ਅਧਿਕਾਰ ਜੇ ਕਹੀਏ ਨਹੀਂ ਦਿੱਤੇ। ਉੱਨੀ ਸੌ ਚੁਰਾਨਵੇਂ ਤੋਂ ਲੈ ਕੇ ਅੱਜ ਤੱਕ ਕਾਂਗਰਸ ਦੀਆਂ ਵੀ ਰਹੀਆਂ, ਅਕਾਲੀ ਦਲ ਦੀਆਂ ਵੀ ਰਹੀਆਂ, ਹੁਣ ਆਮ ਆਦਮੀ ਪਾਰਟੀ ਦੀ ਹੈ। ਕਿਸੇ ਵੀ ਸਰਕਾਰ ਨੇ ਇਹ ਹੱਕ ਕਿਵੇਂ ਮਿਲਣ ਉਹਨਾਂ ਤੇ ਗੱਲ ਨਹੀਂ ਕੀਤੀ, ਕਦੇ ਕਦੇ ਵਿਧਾਨ ਸਭਾ 'ਚ ਗੱਲ ਨਹੀਂ ਏਜੰਡੇ ਦੇ ਤੌਰ ਤੇ ਦੇਖੀ। ਬਲਕਿ ਪਹਿਲਾਂ ਦੋ ਹਜ਼ਾਰ ਦੋ 'ਚ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਕੁਝ ਚਾਰ ਪੰਜ ਡਿਪਾਰਟਮੈਂਟ ਦਿੱਤੇ ਸੀ, ਪਰ ਉਹ ਵੀ ਕਈ ਵਾਪਸ ਆ ਗਏ ਪੂਰੀ ਤਰ੍ਹਾਂ, ਐਜੂਕੇਸ਼ਨ ਟੋਟਲੀ ਵਾਪਸ ਆ ਗਿਆ। ਸਰਪੰਚ ਬਣਨ ਲਈ ਤਾਂ ਬਹੁਤ ਜ਼ਿਆਦਾ ਤਾਬੜਤੋੜ ਰੇਸ ਹੁੰਦੀ ਹੈ ਕਿ ਮੈਂ ਬਣੂੰਗਾ ਮੈਂ ਬਣੂੰਗਾ, ਕਿਉਂਕਿ ਸਰਪੰਚੀ ਦੇ ਅਧਿਕਾਰ ਨੇ ਉੱਥੇ ਇੱਕ ਲੈਵਲ ਤੇ ਆਪਣੇ ਪਿੰਡ ਦੇ ਮੁਤਾਬਕ ਉਹ ਇਸਤੇਮਾਲ ਕਰਦੇ ਨੇ। ਇਸੇ ਢੰਗ ਨਾਲ ਐਮਐਲਏ ਬਣਨ ਲਈ, ਐਮਪੀ ਬਣਨ ਲਈ ਨੇ, ਪਰ ਇਹ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਕਿਉਂ ਨਹੀਂ ਬਣਨ ਲਈ? ਇਹਦੇ ਦੋ ਕਾਰਨ ਨੇ। ਇੱਕ ਕਾਰਨ, ਜਿਹੜੇ ਬੰਦੇ ਬਣਦੇ ਨੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ, ਉਹਨਾਂ ਨੂੰ ਉਹ ਸੰਵਿਧਾਨਕ ਸੋਧ ਦਾ ਜਾਂ ਉਸ ਕਾਨੂੰਨ ਦਾ ਜਾਂ ਉਸ ਕਾਨੂੰਨੀ ਤਾਕਤ ਦੇ ਬਾਰੇ ਜਾਣਕਾਰੀ ਵੀ ਹੈ ਨਹੀਂ।
ਜੀ।
ਕਿੰਨੇ ਵਾਰ ਆਪਾਂ ਦੇਖਿਆ ਕਿ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ, ਚੇਅਰਮੈਨ ਤੇ ਪੰਚਾਇਤਾਂ ਇਕੱਠੀਆਂ ਹੋ ਕੇ ਇਹ ਮੰਗ ਕਰ ਰਹੀਆਂ ਨੇ ਕਿ ਸਾਡੇ ਅਧਿਕਾਰ ਕਿੱਥੇ ਗਏ।
ਹੂੰ।
ਦੂਜੇ ਸੂਬਿਆਂ ਦੇ ਵਿੱਚ ਜੇਕਰ ਜੇਕਰ ਕਰਨਾਟਕਾ ਦੀ ਗੱਲ ਕਰੀਏ ਤਾਂ ਲਗਭਗ ਚਾਲੀ ਪਰਸੈਂਟ ਬਜਟ ਸਟੇਟ ਦਾ ਇਹਨਾਂ ਸੰਸਥਾਵਾਂ ਦੇ ਹਵਾਲੇ ਹੁੰਦਾ ਹੈ, ਕੇਰਲਾ 'ਚ ਤੇਈ ਪਰਸੈਂਟ ਹੁੰਦਾ ਹੈ, ਤੇ ਸਾਡੇ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਸਟੇਟ ਦੇ ਬਜਟ 'ਚੋਂ ਕੋਈ ਪੈਸਾ ਵੀ ਨਹੀਂ ਦਿੱਤਾ ਜਾ ਰਿਹਾ ਇਹਨਾਂ ਪੰਚਾਇਤੀ ਰਾਜ ਸੰਸਥਾਵਾਂ ਨੂੰ।
ਹੂੰ।
ਇੱਥੇ ਅਸਲ 'ਚ ਇਹ ਸੰਸਥਾਵਾਂ ਨੂੰ ਪਾਰਟੀਬਾਜ਼ੀ ਤੇ ਧੜੇਬੰਦੀ 'ਚ ਫਸਾਤਾ ਹੈ, ਕਿਉਂਕਿ ਇਹ ਉਹ ਸੰਸਥਾਵਾਂ ਨੇ ਜਿਹੜੀਆਂ ਸੰਸਥਾਵਾਂ ਨੇ ਕਾਨੂੰਨ ਨਹੀਂ ਬਣਾਉਣਾ, ਕੇਵਲ ਲਾਗੂ ਕਰਨਾ, ਵਿਕਾਸ ਦੇ ਕੰਮ ਕਰਨੇ। ਪਰ ਪਾਰਟੀਆਂ ਦਾ ਸਿੰਬਲ ਇਸ ਕਰਕੇ ਹੈ ਕਿਉਂਕਿ ਪਾਰਟੀਆਂ ਨੂੰ ਪਤਾ ਹੈ ਜੇ ਐਮਐਲਏ ਵੇਲੇ ਤੇ ਐਮਪੀ ਵੇਲੇ ਧੜਾ ਕਾਇਮ ਨਾ ਕੀਤਾ ਤਾਂ ਸਾਨੂੰ ਸ਼ਾਇਦ ਵੋਟਾਂ ਉਵੇਂ ਨਾ ਪੈਣ, ਆਪਣਾ ਧੜਾ ਬਣਾਉਣਾ। ਐਮਐਲਏ, ਅਫਸਰ, ਮੁਲਾਜ਼ਮ, ਇਹ ਸਾਰੇ ਬੰਦਿਆਂ ਦਾ ਇੱਕ ਅਣਲਿਖਤ ਸਮਝੌਤਾ ਹੈ ਕਿ ਜੇ ਇਹ ਅਧਿਕਾਰ ਨੀਚੇ ਪਿੰਡਾਂ ਤੱਕ ਚਲੇ ਗਏ ਤਾਂ ਪਿੰਡਾਂ 'ਚ ਮਨਮਾਨੀ ਕਰਨ ਦਾ ਮੌਕਾ ਨਹੀਂ ਮਿਲੂ।
ਹੂੰ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab ਤੇ ਮੈਂ ਮਨਦੀਪ ਸਿੰਘ ਵੱਲੋਂ। ਪਰ ਜਿਸ ਤਰ੍ਹਾਂ ਮੌਜੂਦਾ ਸਮੇਂ ਪੰਜਾਬ ਦੇ ਵਿੱਚ ਹਾਲਾਤ ਬਣੇ ਹੋਏ ਨੇ ਚੋਣਾਂ ਨੂੰ ਲੈ ਕੇ, ਭਾਵੇਂ ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਕਰ ਲਈਏ, ਬਲਾਕ ਸੰਮਤੀ ਦੀ ਗੱਲ ਕਰ ਲਈਏ ਜਾਂ ਫਿਰ ਪਿਛਲੇ ਸਮੇਂ ਦੇ ਵਿੱਚ ਵੀ ਚੋਣਾਂ ਹੋਈਆਂ ਸੀ, ਤਾਂ ਅਨੇਕਾਂ ਤਰ੍ਹਾਂ ਦੇ ਸਵਾਲ ਲਗਾਤਾਰ ਉੱਠਦੇ ਆ ਰਹੇ ਨੇ। ਭਾਵੇਂ ਮੌਜੂਦਾ ਸਰਕਾਰ ਦੀ ਗੱਲ ਕਰ ਲਈਏ ਜਾਂ ਫਿਰ ਪਿਛਲੀਆਂ ਸਰਕਾਰਾਂ ਦੇ ਸਮੇਂ ਵੀ ਜੋ ਕੁਝ ਸਭ ਦੇ ਸਾਹਮਣੇ ਹੈ, ਜੋ ਕੁਝ ਦੇਖਣ ਨੂੰ ਮਿਲਿਆ ਹੈ, ਪਰ ਕਿਤੇ ਨਾ ਕਿਤੇ ਲੋਕਤੰਤਰ ਨੂੰ ਲੈ ਕੇ ਅਨੇਕਾਂ ਸਵਾਲ ਜ਼ਰੂਰ ਉੱਠ ਰਹੇ ਨੇ।
ਸੋ ਅੱਜ ਦੀ ਇਸ ਇੰਟਰਵਿਊ ਦੇ ਵਿੱਚ ਗੱਲਬਾਤ ਹੋਵੇਗੀ ਕਿ ਅਸਲ ਦੇ ਵਿੱਚ ਜਿਹੜੀਆਂ ਚੋਣਾਂ ਹੁਣ ਮੌਜੂਦਾ ਸਮੇਂ ਪੰਜਾਬ ਦੇ ਵਿੱਚ ਹੋ ਰਹੀਆਂ ਨੇ, ਜੋ ਦੰਗਲ ਭਖਿਆ ਹੋਇਆ, ਚੌਦਾਂ ਦਸੰਬਰ ਨੂੰ ਚੋਣਾਂ ਹੋਣੀਆਂ ਨੇ, ਉਸ ਬਾਬਤ ਗੱਲਬਾਤ ਕਰਾਂਗੇ। ਪੰਜਾਬ ਦੇ ਸੀਨੀਅਰ ਪੱਤਰਕਾਰ ਕਹਿ ਲਈਏ ਜਾਂ ਫਿਰ ਹਰ ਇੱਕ ਵਿਸ਼ੇ ਦੇ ਉੱਤੇ ਆਪਣੀ ਮਹਾਰਤ ਰੱਖਣ ਵਾਲੇ ਡਾਕਟਰ ਹਮੀਰ ਸਿੰਘ, ਜਿਸ ਨੂੰ ਤੁਸੀਂ ਵੱਖੋ-ਵੱਖ ਚੈਨਲਾਂ ਦੇ ਮਾਧਿਅਮ ਰਾਹੀਂ ਜਾਂ ਫਿਰ ਕਿਤਾਬਾਂ ਦੇ ਰਾਹੀਂ ਜਾਂ ਫਿਰ ਸੈਮੀਨਾਰਾਂ ਦੇ ਰਾਹੀਂ ਜਾਂ ਫਿਰ ਗੱਲ ਕਰੀਏ ਤਾਂ ਅਖਬਾਰਾਂ ਦੇ ਵਿੱਚ ਵੀ ਉਹਨਾਂ ਦੀਆਂ ਲਿਖਤਾਂ ਨੂੰ ਲੈ ਕੇ ਉਹ ਵੱਖ-ਵੱਖ ਵਿਸ਼ਿਆਂ ਦੇ ਉੱਤੇ ਲੋਕਾਂ ਨੂੰ ਜਾਗਰੂਕ ਜਾਂ ਫਿਰ ਜੋ ਵੀ ਘਟਨਾਵਾਂ ਵਾਪਰਦੀਆਂ ਨੇ ਉਹਨਾਂ ਦੇ ਉੱਤੇ ਆਪਣੇ ਵਿਚਾਰ ਰੱਖਦੇ ਨੇ। ਸਿਆਸਤ ਦੇ ਵਿੱਚ ਵੀ ਜਿੱਥੇ ਉਹਨਾਂ ਦੀ ਮਹਾਰਤ ਹੈ, ਸਮਾਜਿਕ ਵਿਸ਼ਿਆਂ ਦੇ ਵਿੱਚ ਵੀ ਹੈ। ਸੋ ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਅਸਲ ਦੇ ਵਿੱਚ ਬਲਾਕ ਸੰਮਤੀ ਕੀ ਹੈ, ਜਿਹੜੇ ਮੈਂਬਰ ਚੁਣੇ ਜਾਣਗੇ ਉਹਨਾਂ ਦੀ ਜਿਹੜੀ ਬਲਾਕ ਸੰਮਤੀ ਦਾ ਕੰਮ ਕੀ ਹੁੰਦਾ ਹੈ, ਜ਼ਿਲ੍ਹਾ ਪ੍ਰੀਸ਼ਦ ਦਾ ਕੰਮ ਕੀ ਹੁੰਦਾ ਹੈ। ਡਾਕਟਰ ਹਮੀਰ ਸਿੰਘ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ Puadh TV Punjab ਤੇ।
ਜੀ ਸ਼ੁਕਰੀਆ ਜੀ।
ਜੀ ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਮੌਜੂਦਾ ਸਮੇਂ ਆਪਾਂ ਗੱਲਬਾਤ ਕਰਨ ਲੱਗੇ ਹਾਂ ਜੀ ਹੁਣ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ, ਕਾਗਜ਼ ਭਰਨ ਨੂੰ ਲੈ ਕੇ ਜੋ ਹਾਲਾਤ ਬਣੇ ਪਿਛਲੇ ਦਿਨਾਂ ਦੇ ਵਿੱਚ, ਅਸਲ ਦੇ ਵਿੱਚ ਬਲਾਕ ਸੰਮਤੀ ਕੀ ਹੁੰਦੀ ਹੈ, ਜ਼ਿਲ੍ਹਾ ਪ੍ਰੀਸ਼ਦ ਕੀ ਹੁੰਦੀ ਹੈ, ਇਹਨਾਂ ਦੇ ਕੰਮ ਕੀ ਹੁੰਦੇ ਆ, ਇਹ ਆਪਾਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸੀਏ ਜੀ।
ਅਸਲ ਵਿੱਚ ਜਿਹੜੀਆਂ ਵੈਸੇ ਤਾਂ ਪੰਚਾਇਤਾਂ ਬਣਦੀਆਂ ਆ ਰਹੀਆਂ ਨੇ, ਸਮਤੀਆਂ ਵੀ ਬਹੁਤ ਪੁਰਾਣੇ ਸਮੇਂ ਤੋਂ ਉੱਨੀ ਸੌ ਬਵੰਜਾ ਦੇ ਐਕਟ ਤੱਕ ਵੀ ਬਣੀਆਂ ਸੀ, ਪਰ ਉੱਨੀ ਸੌ ਚੁਰਾਨਵੇਂ ਤੋਂ ਬਾਅਦ ਚੌਵੀ ਅਪ੍ਰੈਲ ਉੱਨੀ ਸੌ ਤਰਾਨਵੇਂ ਨੂੰ ਇੱਕ ਸੋਧ ਹੋਈ ਸੀ ਜਿਹੜੀ ਨੋਟੀਫਾਈ ਹੋਈ, ਤਿਹੱਤਰਵੀਂ ਸੰਵਿਧਾਨਕ ਸੋਧ ਪਿੰਡਾਂ ਲਈ ਕਹਿੰਦੇ ਆਪਾਂ, ਤੇ ਸ਼ਹਿਰਾਂ ਲਈ ਚੁਹੱਤਰਵੀਂ ਸੰਵਿਧਾਨਕ ਸੋਧ ਹੋਈ ਸੀ।
ਜੀ। ਹੂੰ ਜੀ।
ਉਦੋਂ ਤੋਂ ਇਹ ਪੰਚਾਇਤੀ ਰਾਜ ਇੰਸਟੀਚਿਊਸ਼ਨ ਥ੍ਰੀ ਟਾਇਰ ਸਿਸਟਮ ਬਣ ਗਿਆ। ਥ੍ਰੀ ਟਾਇਰ ਭਾਵ ਇੱਕ ਪੰਚਾਇਤ, ਫਿਰ ਬਲਾਕ ਸੰਮਤੀ ਤੇ ਫਿਰ ਜ਼ਿਲ੍ਹਾ ਪ੍ਰੀਸ਼ਦ, ਤਿੰਨ ਇਹਦੀਆਂ ਸੰਸਥਾਵਾਂ ਬਣੀਆਂ।
ਹੂੰ
ਬਲਕਿ ਇੱਕ ਬੁਨਿਆਦੀ ਸੰਸਥਾ ਪਿੰਡ ਦੀ ਗ੍ਰਾਮ ਸਭਾ ਵੀ ਹੈ ਜਿਹੜੀ ਪਰਮਾਨੈਂਟ ਹੈ, ਜਿਹੜੀ ਹਰ ਵੋਟਰ ਉਹਦਾ ਮੈਂਬਰ ਹੁੰਦਾ। ਉਸ ਤੋਂ ਬਾਅਦ ਜੇ ਇਕੱਲਾ ਗ੍ਰਾਮ ਸਭਾ ਹੁੰਦੀ ਹੈ ਫਿਰ ਪੰਚਾਇਤ ਦੀ ਚੋਣ ਹੁੰਦੀ ਹੈ।
ਜੀ।
ਤੇ ਉਦੋਂ ਬਾਅਦ ਉਸੇ ਸਮੇਂ ਇਹ ਸੰਸਥਾਵਾਂ ਜਿਹੜੀਆਂ ਨੇ ਇਹਨਾਂ ਨੂੰ ਰਾਜ ਦਾ ਤੇ ਸੰਵਿਧਾਨ ਦਾ ਰੁਤਬਾ ਦਿੱਤਾ ਗਿਆ, ਸੰਵਿਧਾਨਕ ਰੁਤਬਾ ਉਦੋਂ ਬਾਅਦ ਮਿਲਿਆ, ਜਿਹਦੇ ਤਹਿਤ ਪੰਜਾਬ 'ਚ ਪੰਚਾਇਤੀ ਰਾਜ ਕਾਨੂੰਨ ਉੱਨੀ ਸੌ ਚੁਰਾਨਵੇਂ ਬਣਿਆ।
ਹੂੰ
ਉਹਦੇ ਤਹਿਤ ਇਹ ਚੋਣਾਂ ਲਗਾਤਾਰ ਹੋ ਰਹੀਆਂ ਨੇ।
ਜੀ।
ਇਹ ਤੋਂ ਪਹਿਲਾਂ ਸਭ ਨੇ ਦੇਖਿਆ ਹੋਣਾ, ਜਿਹੜੇ ਪੁਰਾਣੇ ਬੰਦੇ ਨੇ ਉਹਨਾਂ ਨੂੰ ਪਤਾ ਹੈ ਕਿ ਪੰਚਾਇਤਾਂ ਦੀਆਂ ਚੋਣਾਂ ਵੀ ਜਿਵੇਂ ਹੁਣ ਸ਼੍ਰੋਮਣੀ ਕਮੇਟੀ ਦੀਆਂ ਨਹੀਂ ਹੋ ਰਹੀਆਂ, ਦਸ ਦਸ ਸਾਲ ਵੀ ਨਹੀਂ ਸੀ ਹੁੰਦੀਆਂ, ਕਈ ਵਾਰ ਇਹ ਤੋਂ ਜ਼ਿਆਦਾ ਵੀ ਲੰਘ ਜਾਂਦੀਆਂ ਸੀ।
ਹੂੰ ਬਿਲਕੁਲ।
ਪਰ ਇਹ ਤੋਂ ਬਾਅਦ ਇਹ ਹੋਣ ਲੱਗ ਗਿਆ ਵੀ ਨਹੀਂ, ਤੁਸੀਂ ਪੰਜ ਸਾਲ ਤੋਂ ਜ਼ਿਆਦਾ ਨਹੀਂ ਟਪਾ ਸਕਦੇ, ਇਹ ਚੋਣਾਂ ਹਰ ਹਾਲਤ 'ਚ ਹੋਣਗੀਆਂ। ਦੂਜਾ ਇਹਦੇ 'ਚ ਹੋਇਆ ਕਿ ਸੂਬਿਆਂ ਦਾ ਆਪਣਾ ਵੀ ਇੱਕ ਜਿਹੜਾ ਕਮਿਸ਼ਨ ਹੋਏਗਾ।
ਹੂੰ
ਪਹਿਲਾਂ ਸਰਕਾਰ ਹੀ ਕਰਾਉਂਦੀ ਸੀ ਇਹ ਚੋਣਾਂ, ਇਹ ਤੋਂ ਬਾਅਦ ਇਹ ਸੂਬਿਆਂ ਦਾ ਆਪਣਾ ਕਮਿਸ਼ਨ ਬਣ ਗਿਆ ਕਿ ਚੋਣ ਕਮਿਸ਼ਨ, ਤੇ ਕੇਂਦਰੀ ਵਿੱਤ ਕਮਿਸ਼ਨ ਵਾਂਗ ਇੱਕ ਸੂਬਿਆਂ ਦਾ ਵਿੱਤ ਕਮਿਸ਼ਨ ਵੀ ਬਣਿਆ ਹੋਇਆ, ਜਿਹੜਾ ਸਿਫਾਰਿਸ਼ ਕਰਦਾ ਕਿ ਸਟੇਟ ਬਜਟ ਚੋਂ ਕਿੰਨੇ ਪੈਸੇ ਇਹਨਾਂ ਸੰਸਥਾਵਾਂ ਨੂੰ ਜਾਣੇ ਚਾਹੀਦੇ ਨੇ, ਕਿੰਨਾ ਹਿੱਸਾ ਜਾਣਾ ਚਾਹੀਦਾ। ਤੇ ਇਸੇ ਢੰਗ ਦੇ ਨਾਲ ਇਹਦੇ ਤਹਿਤ ਹੀ ਰਿਜ਼ਰਵੇਸ਼ਨ ਆਈ ਔਰਤਾਂ ਦੀ, ਪਹਿਲਾਂ ਤੇਤੀ ਸੀ, ਫਿਰ ਪੰਜਾਹ ਪਰਸੈਂਟ ਰਿਜ਼ਰਵੇਸ਼ਨ ਹੁਣ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਪੰਚਾਇਤਾਂ ਦੇ ਵਿੱਚ ਪੰਜਾਹ ਪਰਸੈਂਟ ਔਰਤਾਂ ਨੇ।
ਜੀ।
ਕਾਸਟ ਦੇ ਆਧਾਰ ਤੇ ਜੇ ਆਪਾਂ ਦੇਖੀਏ ਕਿਤੇ ਐਸਸੀ ਔਰਤ ਹੈ, ਜਿੰਨੀ ਐਸਸੀ ਦੀ ਰਿਜ਼ਰਵੇਸ਼ਨ ਹੈ ਉਹਦੇ ਲਿਹਾਜ਼ ਨਾਲ ਔਰਤਾਂ ਵੀ ਉਸ ਲੈਵਲ ਤੇ ਨੇ।
ਹੂੰ
ਉਦੋਂ ਇਹ ਕਿਹਾ ਗਿਆ ਸੀਗਾ ਕਿ ਆਪਾਂ ਜਿਹੜੀ ਤਾਕਤਾਂ ਦਾ ਜਿਹੜਾ ਵਿਕੇਂਦਰੀਕਰਨ ਕਰਨਾ, ਤਾਂ ਕਿ ਜਿਹੜੇ ਪਿੰਡਾਂ ਦੇ ਫੈਸਲੇ ਨੇ ਜਾਂ ਪੇਂਡੂ ਖੇਤਰ ਦੇ ਫੈਸਲੇ ਨੇ, ਉਹ ਸਾਰੇ ਅਧਿਕਾਰ ਤੇ ਉਹ ਫੈਸਲੇ ਇਹਨਾਂ ਸੰਸਥਾਵਾਂ ਰਾਹੀਂ ਲਏ ਜਾਣ ਤਾਂ ਚੰਗੀ ਗੱਲ।
ਜੀ।
ਤਾਂ ਉਦੋਂ ਤਿੰਨ ਬੁਨਿਆਦੀ ਗੱਲਾਂ ਨੇ ਇਹਦੇ 'ਚ। ਬੁਨਿਆਦੀ ਗੱਲਾਂ ਇਹ ਨੇ ਕਿ ਥ੍ਰੀ ਐਫ ਕਹਿੰਦੇ ਸੀ ਉਹਨਾਂ ਨੂੰ, ਤਿੰਨ ਐਫ ਫਾਰਮੂਲਾ।
ਜੀ।
ਉਹ ਕੀ ਸੀ? ਉਹ ਸੀ ਇਸ ਮਾਮਲੇ ਦੇ ਜਿਹੜੇ ਫੰਕਸ਼ਨ, ਫੰਕਸ਼ਨ ਦਾ ਮਤਲਬ ਕੰਮ ਕੀ ਕਰਦੀਆਂ ਨੇ ਇਹ ਸੰਸਥਾਵਾਂ, ਤੇ ਉਹਦੇ ਕੰਮ ਕਰਵਾਉਣ ਲਈ ਜਿਹੜੇ ਕਰਮਚਾਰੀ ਨੇ, ਫੰਕਸ਼ਨਰੀ ਜਿਹਨੂੰ ਕਿਹਾ ਗਿਆ, ਤੇ ਉਸ ਤੋਂ ਬਾਅਦ ਇਹਨਾਂ ਕੰਮਾਂ ਨੂੰ ਕਰਾਉਣ ਲਈ ਫਿਰ ਪੈਸਾ ਵੀ ਚਾਹੀਦਾ, ਉਹਨੂੰ ਫਾਈਨਾਂਸ ਕਿਹਾ ਗਿਆ। ਇਹ ਤਿੰਨੇ ਚੀਜ਼ਾਂ ਇਹਨਾਂ ਦੇ ਹਵਾਲੇ ਕਰਨੀਆਂ ਸੀ।
ਹੂੰ
ਪਿੰਡਾਂ ਨੂੰ ਜੇ ਕਿਹਾ ਜਾਏ, ਪੰਜਾਬ ਦੇ ਉਨੱਤੀ ਡਿਪਾਰਟਮੈਂਟ ਜਿਹੜੇ ਨੇ, ਉਨੱਤੀ ਵਿਭਾਗ ਪਿੰਡਾਂ ਨਾਲ ਡੀਲ ਕਰਦੇ ਨੇ। ਸ਼ਹਿਰਾਂ ਸ਼ਹਿਰਾਂ ਤੇ ਅਠਾਰਾਂ ਡਿਪਾਰਟਮੈਂਟ ਲਾਗੂ ਹੁੰਦੇ ਨੇ, ਪਿੰਡਾਂ ਤੇ ਉਨੱਤੀ ਨੇ, ਸ਼ਹਿਰਾਂ ਨਾਲੋਂ ਵਾਧੂ ਜਿਹੜੇ ਡਿਪਾਰਟਮੈਂਟ।
ਜੀ।
ਹੁਣ ਜਿਹੜੇ ਜ਼ਿਲ੍ਹੇ ਲੈਵਲ ਦੇ ਕੰਮ ਸੀ, ਘੱਟੋ ਘੱਟ ਜ਼ਿਲ੍ਹੇ ਲੈਵਲ ਦੇ ਕਰਮਚਾਰੀ, ਜ਼ਿਲ੍ਹੇ ਲੈਵਲ ਦੇ ਕੰਮ ਜਿੰਨੇ ਵੀ ਉਨੱਤੀ ਡਿਪਾਰਟਮੈਂਟਾਂ ਨਾਲ ਸੰਬੰਧਿਤ ਨੇ, ਚਾਹੇ ਉਹ ਵਿੱਦਿਆ ਦਾ ਕੰਮ ਹੋਵੇ ਐਲੀਮੈਂਟਰੀ ਐਜੂਕੇਸ਼ਨ, ਚਾਹੇ ਉਹ ਸਿਹਤ ਦਾ ਕੰਮ ਹੋਵੇ ਜ਼ਿਲ੍ਹੇ ਲੈਵਲ ਦੇ ਉੱਤੇ, ਚਾਹੇ ਉਹ ਵਾਟਰ ਵਰਕਸ ਦਾ, ਗੰਦੇ ਪਾਣੀ ਦੇ ਨਿਕਾਸ ਦਾ, ਫੋਰੈਸਟ ਦਾ, ਜਿੰਨੇ ਵੀ ਕੰਮ ਟੋਟਲ ਜੇ ਹਰ ਡਿਪਾਰਟਮੈਂਟ ਜਿਹੜਾ ਕਰਦਾ, ਉਹ ਸਾਰੇ ਤਬਦੀਲ ਹੋਣੇ ਨੇ ਸੰਵਿਧਾਨ ਦੇ ਮੁਤਾਬਕ ਇਹਨਾਂ ਸੰਸਥਾਵਾਂ ਨੂੰ, ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਤੇ ਪੰਚਾਇਤ ਹੈ, ਤੇ ਉਹਨਾਂ ਦੇ ਕਰਮਚਾਰੀ ਵੀ ਤਬਦੀਲ ਹੋਣੇ ਨੇ ਤੇ ਬਜਟ ਦਾ ਹਿੱਸਾ ਵੀ ਤਬਦੀਲ ਹੋਣਾ। ਹੁਣ ਇੱਕ ਤਾਂ ਇਹ ਤਾਂ ਹੈਗੀ ਸੰਵਿਧਾਨਕ ਪੋਜੀਸ਼ਨ ਤੇ ਕਾਨੂੰਨੀ ਪੋਜੀਸ਼ਨ, ਪਰ ਸਾਡੇ ਤਰੀਕਾ ਹੋਰ ਹੈ ਕਿ ਜਿਵੇਂ ਕੇਂਦਰ ਸਰਕਾਰ ਲਗਾਤਾਰ ਰਾਜਾਂ ਦੀਆਂ ਤਾਕਤਾਂ ਖੋਹ ਕੇ ਇਕੱਠੀਆਂ ਕਰ ਰਹੀ ਹੈ, ਉਹ ਫੈਡਰਲ ਸਟਰਕਚਰ ਨੂੰ, ਫੈਡਰਲ ਢਾਂਚੇ ਨੂੰ ਛੱਟ ਮਾਰ ਰਹੀ ਹੈ, ਤੇ ਜੀਐਸਟੀ ਹੋ ਗਿਆ, ਯੂਏਪੀਏ ਹੋ ਗਿਆ, ਜਾਂ ਹੁਣ ਤਾਂ ਇੱਕ ਦੇਸ਼ ਇੱਕ ਚੋਣ ਵੀ ਚੋਣ ਵਾਲੀ ਗੱਲ ਹੋ ਗਈ, ਇਸੇ ਢੰਗ ਨਾਲ ਸਾਰਾ ਕੁਝ ਹੀ ਸੈਂਟਰਲਾਈਜ਼ ਕਰਨ ਦੀ ਹੋ ਗਈ।
ਜੀ। ਹੂੰ
ਉਸੇ ਤਰ੍ਹਾਂ ਜਿਵੇਂ ਅਸੀਂ ਕਹਿੰਦੇ ਹਾਂ ਕਿ ਰਾਜਾਂ ਦੇ ਅਧਿਕਾਰ ਖੋਹੇ ਜਾ ਰਹੇ ਨੇ, ਇਹ ਗਲਤ ਗੱਲ ਹੈ, ਫੈਡਰਲਿਜ਼ਮ ਮਜ਼ਬੂਤ ਹੋਣਾ ਚਾਹੀਦਾ, ਰਾਜਾਂ ਨੂੰ ਵੱਧ ਅਧਿਕਾਰ ਮਿਲਣੇ ਚਾਹੀਦੇ ਨੇ। ਉਸੇ ਤਰ੍ਹਾਂ ਜਿਹੜੀਆਂ ਸੂਬਾਈ ਸਰਕਾਰਾਂ ਨੇ, ਉਹ ਹੇਠਲੀਆਂ ਸੰਸਥਾਵਾਂ ਦੇ ਅਧਿਕਾਰ ਛੱਡਣ ਲਈ ਤਿਆਰ ਨਹੀਂ ਹੈ, ਉਹ ਉਹਨਾਂ ਨੂੰ ਕੇਂਦਰ ਆਪਣੇ ਕੋਲੇ ਰੱਖ ਰਹੀਆਂ ਨੇ, ਤੇ ਇਹਨਾਂ ਨੂੰ ਕੋਈ ਵੀ ਅਧਿਕਾਰ ਟਰਾਂਸਫਰ ਪੰਜਾਬ ਨੇ ਅਜੇ ਤੱਕ ਪ੍ਰੈਕਟੀਕਲੀ ਤਿੰਨੇ ਟਾਈਪ ਦੇ ਅਧਿਕਾਰ ਜੇ ਕਹੀਏ ਨਹੀਂ ਦਿੱਤੇ। ਬਲਕਿ ਪਹਿਲਾਂ ਦੋ ਹਜ਼ਾਰ ਦੋ ਚ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਕੁਝ ਚਾਰ ਪੰਜ ਡਿਪਾਰਟਮੈਂਟ ਦਿੱਤੇ ਸੀ, ਪਰ ਉਹ ਵੀ ਕਈ ਵਾਪਸ ਆ ਗਏ ਪੂਰੀ ਤਰ੍ਹਾਂ, ਐਜੂਕੇਸ਼ਨ ਟੋਟਲੀ ਵਾਪਸ ਆ ਗਿਆ।
ਉਸੇ ਮਾਮਲੇ 'ਚ, ਹੋਰ ਵੀ ਕਈ ਵਾਪਸ ਆ ਗਏ। ਪੈਸੇ ਦਿੱਤੇ ਹੀ ਨਹੀਂ ਜਾਂਦੇ ਤਾਂ ਕਿ ਉਹ ਫਲਾਪ ਹੋ ਜਾਣ ਆਪਣੇ ਆਪ ਹੀ ਉਹ ਸਾਰੇ ਮਾਮਲੇ ਦੇ ਵਿੱਚ। ਇਹ ਜਿਹੜੀਆਂ ਚੀਜ਼ਾਂ ਨੇ, ਇਹ ਇਸੇ ਕਰਕੇ ਇਹ ਡਿਫੰਕਟ ਜਿਹੀਆਂ ਰਹਿ ਗਈਆਂ। ਜਿਵੇਂ ਐਤਕੀ ਸਭ ਨੇ ਦੇਖਿਆ ਕਿ ਜੀ ਪਾਰਟੀਆਂ ਨੂੰ ਉਮੀਦਵਾਰ ਨਹੀਂ ਲੱਭਦੇ, ਕਿਉਂਕਿ ਉਹ ਇਸ ਲਈ ਨਹੀਂ ਲੱਭਦੇ, ਉਹਨਾਂ ਨੂੰ ਲੱਗਦਾ ਹੈ ਕਿ ਉੱਥੇ ਜਾ ਕੇ ਕਰਨਾ ਕੀ ਹੈ ਜੀ, ਮੈਨੂੰ ਤਾਂ ਪਤਾ ਹੀ ਨਹੀਂ।
ਹੂੰ
ਹਜੇ ਸਰਪੰਚ ਬਣਨ ਲਈ ਤਾਂ ਬਹੁਤ ਜ਼ਿਆਦਾ ਤਾਬੜਤੋੜ ਰੇਸ ਹੁੰਦੀ ਹੈ ਕਿ ਮੈਂ ਬਣੂੰਗਾ, ਮੈਂ ਬਣੂੰਗਾ, ਕਿਉਂਕਿ ਸਰਪੰਚੀ ਦੇ ਅਧਿਕਾਰ ਨੇ ਉੱਥੇ ਇੱਕ ਲੈਵਲ ਤੇ ਆਪਣੇ ਪਿੰਡ ਦੇ ਮੁਤਾਬਕ ਉਹ ਇਸਤੇਮਾਲ ਕਰਦੇ ਨੇ। ਇਸੇ ਢੰਗ ਨਾਲ ਐਮਐਲਏ ਬਣਨ ਲਈ, ਐਮਪੀ ਬਣਨ ਲਈ ਨੇ, ਪਰ ਇਹ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਕਿਉਂ ਨਹੀਂ ਬਣਨ ਲਈ ਰਾਜੀ? ਇਸ ਲਈ ਹੈ, ਇਹਦੀ ਇਹਦੇ ਦੋ ਕਾਰਨ ਨੇ। ਇੱਕ ਕਾਰਨ, ਜਿਹੜੇ ਬੰਦੇ ਬਣਦੇ ਨੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ 'ਚ, ਉਹਨਾਂ ਨੂੰ ਉਹ ਸੰਵਿਧਾਨਕ ਸੋਧ ਦਾ ਜਾਂ ਉਸ ਕਾਨੂੰਨ ਦਾ ਜਾਂ ਉਸ ਕਾਨੂੰਨੀ ਤਾਕਤ ਦੇ ਬਾਰੇ ਜਾਣਕਾਰੀ ਵੀ ਹੈ ਨਹੀਂ।
ਜੀ
ਤੇ ਦੂਜੀ ਗੱਲ, ਜੇਕਰ ਹੋਵੇ ਵੀ ਤਾਂ ਉਹਦੇ ਲਈ ਉਹ ਪਾਰਟੀਬਾਜ਼ੀ ਦੇ ਝੰਜਟ 'ਚ ਕਦੇ ਲੜੇ ਨਹੀਂ ਆਪਸ ਦੇ ਵਿੱਚ ਕਿ ਇਹਦੇ ਨਾਲ ਲੜਾਈ ਕੀਤੀ ਜਾਵੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਿ ਸਾਨੂੰ ਸਾਡੇ ਹੱਕ ਦਿੱਤੇ ਜਾਣ।
ਜੀ
ਹੁਣ ਤੱਕ ਇੰਨੀਆਂ ਚੋਣਾਂ ਆਈਆਂ ਨੇ, ਕਿੰਨੇ ਵਾਰ ਆਪਾਂ ਦੇਖਿਆ ਕਿ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ, ਚੇਅਰਮੈਨ ਤੇ ਪੰਚਾਇਤਾਂ ਇਕੱਠੀਆਂ ਹੋ ਕੇ ਇਹ ਮੰਗ ਕਰ ਰਹੀਆਂ ਨੇ ਕਿ ਸਾਡੇ ਅਧਿਕਾਰ ਕਿੱਥੇ ਗਏ, ਕਿਉਂ ਨਹੀਂ ਦੇ ਰਹੇ।
ਹੂੰ ਜੀ
ਦੂਜੇ ਸੂਬਿਆਂ ਦੇ ਵਿੱਚ ਜੇਕਰ ਜੇਕਰ ਕਰਨਾਟਕਾ ਦੀ ਗੱਲ ਕਰੀਏ ਤਾਂ ਲਗਭਗ ਚਾਲੀ ਪਰਸੈਂਟ ਬਜਟ ਸਟੇਟ ਦਾ ਇਹਨਾਂ ਸੰਸਥਾਵਾਂ ਦੇ ਹਵਾਲੇ ਹੁੰਦਾ ਹੈ, ਕੇਰਲਾ 'ਚ ਤੇਈ ਪਰਸੈਂਟ ਹੁੰਦਾ ਹੈ। ਤੇ ਸਾਡੇ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਸਟੇਟ ਦੇ ਬਜਟ 'ਚੋਂ ਕੋਈ ਪੈਸਾ ਵੀ ਨਹੀਂ ਦਿੱਤਾ ਜਾ ਰਿਹਾ ਇਹਨਾਂ ਪੰਚਾਇਤੀ ਰਾਜ ਸੰਸਥਾਵਾਂ ਨੂੰ।
ਹੂੰ
ਉਹਦਾ ਕਾਰਨ ਹੈ ਕਿ ਜਿਹੜਾ ਮਾੜਾ ਮੋਟਾ ਪੈਸਾ ਆਉਂਦਾ, ਜਾਂ ਉਹ ਵਿੱਤ ਕਮਿਸ਼ਨ ਦਾ ਜਿਹੜਾ ਕੇਂਦਰੀ ਵਿੱਤ ਕਮਿਸ਼ਨ ਹੈ, ਜਾਂ ਮਨਰੇਗਾ ਦਾ ਮਟੀਰੀਅਲ ਬਜਟ ਹੈ, ਜਾਂ ਆਪਦੀਆਂ ਬੋਲੀਆਂ ਬੋਲੀਆਂ ਦਾ ਪੈਸਾ ਪੰਚਾਇਤਾਂ ਦੀਆਂ ਦਾ, ਜਿੱਥੇ ਕਿਤੇ ਸਾਮਲਾਟਾਂ ਹੈਗੀਆਂ ਨੇ ਜਾਂ ਬਾਕੀ ਨੇ, ਸਟੇਟ ਦੇ ਬਜਟ ਚੋਂ ਨਹੀਂ ਆ ਰਿਹਾ। ਤੇ ਜੇ ਇਹ ਨਹੀਂ ਮੰਗ ਰਹੇ, ਇਹਦਾ ਮਤਲਬ ਜਿਹੜੇ ਐਮਐਲ ਜਿਹੜੇ ਬੰਦੇ ਖੜੇ ਹੋ ਰਹੇ ਨੇ, ਤਾਂ ਕੀ ਉਹ ਵਾਜਬ ਨੇ ਖੜੇ ਹੋਣਾ?
ਜੀ
ਉਹ ਇਹਦੇ ਇਹਨੂੰ ਡਿਜ਼ਰਵ ਕਰਦੇ ਨੇ, ਇਹਦੇ ਲਾਇਕ ਨੇ ਖੜੇ ਹੋਣਾ?
ਹੂੰ
ਜੇ ਆਪ ਹੀ ਨਹੀਂ ਪਤਾ ਕਰਨਾ ਕੀ ਹੈ ਤਾਂ ਉਹ ਪਿੰਡਾਂ ਦਾ ਜਾਂ ਇਲਾਕੇ ਦਾ ਸਵਾਰਨਗੇ ਕੀ? ਇੱਥੇ ਅਸਲ 'ਚ ਇਹ ਸੰਸਥਾਵਾਂ ਨੂੰ ਪਾਰਟੀਬਾਜ਼ੀ ਤੇ ਧੜੇਬੰਦੀ 'ਚ ਫਸਾਤਾ ਹੈ, ਕਿਉਂਕਿ ਇਹ ਉਹ ਸੰਸਥਾਵਾਂ ਨੇ ਜਿਹੜੀਆਂ ਸੰਸਥਾਵਾਂ ਨੇ ਕਾਨੂੰਨ ਨਹੀਂ ਬਣਾਉਣਾ, ਕੇਵਲ ਲਾਗੂ ਕਰਨਾ, ਵਿਕਾਸ ਦੇ ਕੰਮ ਕਰਨੇ ਨੇ। ਤੇ ਜੇ ਪਾਰਟੀਆਂ ਇਹ ਆਪਣੇ ਚੋਣ ਨਿਸ਼ਾਨਾਂ ਤੇ ਨਾ ਲੜਨ, ਲੋਕ ਚੰਗਾ ਕੈਂਡੀਡੇਟ ਚਾਰ ਪੰਜ ਪਿੰਡਾਂ ਦੀ ਇੱਕ ਬਲਾਕ ਸੰਮਤੀ ਦਾ ਮੈਂਬਰ ਬਣ ਜਾਂਦਾ, ਪੰਦਰਾਂ ਵੀਹ ਪਿੰਡਾਂ ਦਾ ਇੱਕ ਜ਼ਿਲ੍ਹਾ ਪ੍ਰੀਸ਼ਦ ਦਾ ਆ ਜਾਂਦਾ।
ਹੂੰ ਜੀ ਬਿਲਕੁਲ
ਇਲਾਕਾ ਹੁੰਦਾ, ਇਲਾਕੇ ਦੇ ਲੋਕ ਇੱਕ ਦੂਜੇ ਨੂੰ ਜਾਣਦੇ ਹੁੰਦੇ ਨੇ। ਕਿਉਂ ਨਹੀਂ ਉਹ ਜਿਹੜੇ ਵੀ ਉਹਨਾਂ ਨੂੰ ਜੈਨੂਅਨ ਬੰਦਾ ਲੱਗੇ ਆਪਦਾ ਚੋਣ ਕਰ ਲੈਣ? ਇਹ ਚ ਪਾਰਟੀਆਂ ਦੇ ਸਿੰਬਲ ਦੀ ਕੀ ਲੋੜ ਹੈ? ਪਰ ਪਾਰਟੀਆਂ ਦਾ ਸਿੰਬਲ ਇਸ ਕਰਕੇ ਹੈ ਕਿਉਂਕਿ ਪਾਰਟੀਆਂ ਨੂੰ ਪਤਾ ਹੈ ਜੇ ਐਮਐਲਏ ਵੇਲੇ ਤੇ ਐਮਪੀ ਵੇਲੇ ਧੜਾ ਕਾਇਮ ਨਾ ਕੀਤਾ ਤਾਂ ਸਾਨੂੰ ਸ਼ਾਇਦ ਵੋਟਾਂ ਉਵੇਂ ਨਾ ਪੈਣ, ਆਪਣਾ ਧੜਾ ਬਣਾਉਣਾ। ਉਹ ਧੜਾ ਫਿਰ ਪੰਚਾਇਤ ਤੋਂ ਲੈ ਕੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਵੋਟਾਂ 'ਚ ਬਣਦਾ।
ਹੂੰ
ਉਹ ਧੜੇਬਾਜ਼ੀ ਇੱਕ ਵਾਰ ਹੁਣ ਚੋਣਾਂ ਹੋ ਜਾਣਗੀਆਂ, ਛੇ ਮਹੀਨੇ ਲੋਕ ਆਪਸ ਚ ਨਹੀਂ ਬੋਲਣਗੇ, ਇੰਨੇ ਕੋਈ ਨਵੀਂ ਚੋਣ ਆ ਜਾਊਗੀ, ਉਸ ਤੋਂ ਬਾਅਦ ਕੋਈ ਨਵੀਂ।
ਬਿਲਕੁਲ।
ਜਿਹੜਾ ਭਾਈਚਾਰਕ ਸਾਂਝ ਪਿੰਡ ਜਿਹਦੇ ਲਈ ਜਾਣੇ ਜਾਂਦੇ ਸੀ ਕਿ ਉਹ ਸਮੂਹਿਕ ਤੌਰ ਤੇ ਇਕੱਠੇ ਫੈਸਲੇ ਲੈਂਦੇ ਨੇ, ਸਾਂਝ ਹੈ ਆਪਸ ਦੇ ਵਿੱਚ, ਇੱਕ ਇੱਕ ਦੂਜੇ ਦੇ ਦੁੱਖ ਸੁੱਖ ਚ ਆਉਂਦੇ ਨੇ। ਸਗੋਂ ਇਹਨਾਂ ਕੰਮਾਂ ਨਾਲ ਉਹ ਦੁੱਖ ਸੁੱਖ ਤੇ ਭਾਈਚਾਰਕ ਸਾਂਝ ਵੀ ਜਿਹੜੀ ਪਿੰਡ ਦੀ ਇੱਕ ਆਪਣੀ ਵਿਰਾਸਤ ਸੀ, ਪਿੰਡ ਦੀ ਇੱਕ ਮਾਣ ਕਰਨ ਯੋਗ ਗੱਲ ਸੀ ਕਿ ਸ਼ਹਿਰਾਂ 'ਚ ਤਾਂ ਇੱਕ ਦੂਜੇ ਨੂੰ ਗੁਆਂਢੀ ਨੂੰ ਗੁਆਂਢੀ ਨਹੀਂ ਪੁੱਛਦਾ ਜੀ, ਪਿੰਡ 'ਚ ਤਾਂ ਫਿਰ ਵੀ ਲੋਕ ਇਕੱਠੇ ਹੋ ਕੇ ਇੱਕ ਦੂਜੇ ਦੀ ਮਦਦ ਕਰਦੇ ਨੇ। ਪਿੰਡ 'ਚ ਵੀ ਕਮਜ਼ੋਰ ਹੋ ਗਈ ਉਹ ਭਾਈਚਾਰਕ ਸਾਂਝ ਇਸ ਸਾਰੇ ਮਾਮਲੇ ਦੇ ਨਾਲ। ਇਹ ਸਾਰਾ ਇੱਕ ਤਰੀਕਾਕਾਰ ਹੈ ਜਿਹੜਾ ਚੱਲ ਰਿਹਾ।
ਹੂੰ।
ਫਿਰ ਇਹਨਾਂ ਚੋਣਾਂ 'ਚ ਉਹੀ ਨਸ਼ੇ ਦਾ ਵਰਤਾਰਾ ਵੀ ਚੱਲੂਗਾ। ਇਸੇ ਚੋਣ 'ਚ ਐਵੇਂ ਲੱਖਾਂ ਰੁਪਇਆ ਖਰਚ ਕਰਨਗੇ ਬੰਦੇ, ਨਹੀਂ ਉਸ ਲੈਵਲ ਤੇ ਹੋਏਗਾ। ਇੱਕ ਤਾਂ ਇਹ ਤਬਦੀਲੀ ਹੈ, ਇਹ ਤਾਂ ਕੋਈ ਵੀ ਗਵਰਨਮੈਂਟ ਰਹੀ ਹੋਵੇ, ਉੱਨੀ ਸੌ ਚੁਰਾਨਵੇਂ ਤੋਂ ਲੈ ਕੇ ਅੱਜ ਤੱਕ ਕਾਂਗਰਸ ਦੀਆਂ ਵੀ ਰਹੀਆਂ, ਅਕਾਲੀ ਦਲ ਦੀਆਂ ਵੀ ਰਹੀਆਂ, ਹੁਣ ਆਮ ਆਦਮੀ ਪਾਰਟੀ ਦੀ ਹੈ। ਕਿਸੇ ਵੀ ਸਰਕਾਰ ਨੇ ਇਹ ਹੱਕ ਕਿਵੇਂ ਮਿਲਣ ਉਹਨਾਂ ਤੇ ਗੱਲ ਨਹੀਂ ਕੀਤੀ ਕਦੇ, ਕਦੇ ਵਿਧਾਨ ਸਭਾ 'ਚ ਗੱਲ ਨਹੀਂ ਏਜੰਡੇ ਦੇ ਤੌਰ ਤੇ ਦੇਖੀ, ਕਿਸੇ ਐਮਐਲਏ ਦਾ ਸਵਾਲ ਨਹੀਂ ਦੇਖਿਆ ਕਦੇ ਕਿ ਉਹਨੇ ਇਹ ਲਾਇਆ ਹੋਵੇ ਕਿ ਭਾਈ ਇਹ ਕਿਉਂ ਨਹੀਂ ਮਿਲਦੇ, ਕਿਉਂਕਿ ਐਮਐਲਏ, ਅਫਸਰ, ਮੁਲਾਜ਼ਮ, ਇਹ ਸਾਰੇ ਬੰਦਿਆਂ ਦਾ ਇੱਕ ਅਣਲਿਖਤ ਸਮਝੌਤਾ ਹੈ ਕਿ ਜੇ ਇਹ ਅਧਿਕਾਰ ਨੀਚੇ ਪਿੰਡਾਂ ਤੱਕ ਚਲੇ ਗਏ ਤਾਂ ਪਿੰਡਾਂ 'ਚ ਮਨਮਾਨੀ ਕਰਨ ਦਾ ਮੌਕਾ ਨਹੀਂ ਮਿਲੂਗਾ।
ਹੂੰ।
ਔਰ ਜੇ ਤਾਕਤਾਂ ਹੇਠਾਂ ਚਲੀਆਂ ਗਈਆਂ, ਔਰ ਤੁਸੀਂ ਕਦੇ ਸਰਚ ਕਰਕੇ ਦੇਖਣਾ ਜਾਂ ਪੁੱਛਣਾ ਜਿਹੜੇ ਬੰਦੇ ਆਲੇ ਦੁਆਲੇ ਆਉਂਦੇ ਨੇ, ਜੇ ਕੋਈ ਕਰਨਾਟਕਾ ਤੋਂ ਆਉਂਦਾ, ਕਰਨਾਟਕਾ 'ਚ ਡਿਪਟੀ ਕਮਿਸ਼ਨਰ ਨਹੀਂ ਲੱਗਣ ਲਈ ਤਿਆਰ ਬੰਦਾ, ਉਹ ਜ਼ਿਲ੍ਹਾ ਪ੍ਰੀਸ਼ਦ ਦਾ ਸੀਈਓ ਲੱਗਣ ਲਈ ਤਿਆਰ ਹੈ, ਕਿਉਂਕਿ ਜਦ ਫੰਡ ਉਹਦੇ ਰਾਹੀਂ ਜਾਣੇ ਨੇ ਤਾਂ ਡੀਸੀ ਲੱਗ ਕੇ ਕੀ ਕਰਨਾ, ਲੋਕਾਂ ਨੇ ਤਾਂ ਫੰਡ ਦੀ ਗੱਲ ਹੈ।
ਜੀ। ਹੂੰ।
ਜੇ ਸੰਸਥਾਵਾਂ ਮਜ਼ਬੂਤ ਹੋ ਜਾਣ, ਲੋਕ ਐਮਐਲਏ ਦੀ ਟਿਕਟ ਲਈ ਨਹੀਂ ਭੱਜਿਆ ਕਰਨਗੇ, ਲੋਕ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਬਣ ਕੇ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਬਣਨ ਲਈ ਜ਼ਿਆਦਾ ਅੱਗੇ ਆਉਣਗੇ ਕਿ ਮੈਨੂੰ ਇਹ ਬਣਾ ਦਿਓ।
ਬਿਲਕੁਲ।
ਪਰ ਜੇ ਇਹਨਾਂ ਨੂੰ ਕੁਝ ਦੇਣਾ ਨਹੀਂ, ਸੰਵਿਧਾਨ ਦੀਆਂ ਕਾਪੀਆਂ ਚੱਕੀ ਫਿਰਦੇ ਨੇ ਬਹੁਤ ਸਾਰੇ, ਜਿਵੇਂ ਅੱਜ ਕੱਲ੍ਹ ਕਾਂਗਰਸ ਜਗ੍ਹਾ ਜਗ੍ਹਾ ਦਿਖਾ ਰਹੀ ਹੈ।
ਹੂੰ। ਬਿਲਕੁਲ।
ਕਿਸੇ ਕਿਸੇ ਵੀ ਸਰਕਾਰ ਨੇ ਉਹ ਸੰਵਿਧਾਨ ਲਾਗੂ ਕਿਉਂ ਨਹੀਂ ਕੀਤਾ ਫਿਰ ਪਿੰਡਾਂ ਦੇ ਮਾਮਲੇ 'ਚ? ਇਹ ਕਿਉਂ ਨਹੀਂ ਟ੍ਰੇਨਿੰਗ ਕਰਕੇ ਸਾਰੇ ਮਾਮਲੇ ਦੇ ਵਿੱਚ ਅੱਗੇ ਤੁਸੀਂ ਵਧੇ ਕਿ ਪਿੰਡਾਂ ਦਾ ਫੈਸਲਾ ਪਿੰਡ ਦੇ ਲੋਕ ਕਰਨ, ਆਪਣੇ ਆਪ ਕਰਨ, ਆਪਣੇ ਤਰੀਕੇ ਨਾਲ?
ਹੂੰ।
ਪਰ ਉਹ ਵੀ ਕਿਉਂ ਕਰਨ ਜਿੰਨਾ ਚਿਰ ਪਿੰਡ ਦੇ ਲੋਕ ਇਕੱਠੇ ਹੋ ਕੇ ਜਾਗਰੂਕ ਹੋ ਕੇ ਉਹਦੀ ਮੰਗ ਹੀ ਨਹੀਂ ਕਰਦੇ। ਹੁਣ ਪਿੰਡਾਂ ਦੇ ਵਿੱਚ ਕਿੰਨੀਆਂ ਸਮੱਸਿਆਵਾਂ ਆ ਰਹੀਆਂ ਨੇ, ਸ਼ਾਮਲਾਟ ਜ਼ਮੀਨਾਂ ਸਰਕਾਰਾਂ ਲੈ ਜਾ ਰਹੀਆਂ ਨੇ।
ਹੂੰ।
ਆ ਮੋਹਾਲੀ ਦੇ ਕਈ ਪਿੰਡਾਂ ਦੀਆਂ ਤਾਂ ਹੁਣੇ ਕਹਿੰਦੇ ਨੇ ਇਹ ਤਾਂ ਅਸੀਂ ਲੈ ਲਈਆਂ ਜੀ ਜ਼ਮੀਨਾਂ ਅਕਵਾਇਰ ਕਰਨ ਦੇ ਲਈ।
ਬਿਲਕੁਲ ਜੀ। ਹੂੰ।
ਉਹਨੂੰ ਹੁਣ ਮੋਹਾਲੀ ਦਾ ਇੱਕ ਕੇਸ ਚੱਲਦਾ ਜਿਹੜਾ ਕਿ ਪੰਦਰਾਂ ਪਿੰਡਾਂ ਨੂੰ ਅਸੀਂ ਸ਼ਾਮ ਇਹਦੇ ਚ ਸ਼ਾਮਲ ਕਰਤਾ, ਜਿਹੜੀ ਮੋਹਾਲੀ ਮਿਊਨਿਸਪਲ ਕਾਰਪੋਰੇਸ਼ਨ,
ਹੂੰ, ਨਗਰ ਨਿਗਮ, ਹਾਂਜੀ।
ਬਿਨਾਂ ਪੁੱਛੇ ਬਿਨਾਂ ਗੱਲ ਤੋਂ। ਇਹ ਕਿਵੇਂ ਸੰਭਵ ਹੈ ਕਿ ਪਿੰਡ ਦੇ ਲੋਕਾਂ ਨੂੰ ਪੁੱਛਿਆ ਹੀ ਨਾ ਜਾਵੇ, ਪਿੰਡ ਦੀ ਗ੍ਰਾਮ ਸਭਾ ਨੂੰ ਨਾ ਪੁੱਛਿਆ ਜਾਵੇ, ਕੋਈ ਉੱਪਰੋਂ ਬੈਠ ਕੇ ਫੈਸਲਾ ਕਰਦੇ?
ਹੂੰ।
ਜੇ ਲੋਕਾਂ ਦੀ ਗ੍ਰਾਮ ਸਭਾ 'ਚ ਜਾਨ ਹੁੰਦੀ, ਲੋਕਾਂ ਦਾ ਸੋਥਾ ਹੁੰਦਾ, ਉਹਨਾਂ ਨੂੰ ਪਤਾ ਹੁੰਦਾ ਕਿ ਸਾਡੇ ਕੋਲ ਹਥਿਆਰ ਨੇ, ਤਾਂ ਉਹਨਾਂ ਦੀ ਵਰਤੋਂ ਕਰਦੇ ਘੱਟੋ ਘੱਟ। ਤੁਸੀਂ ਉਹਨਾਂ ਦੀ ਪ੍ਰਾਪਰਟੀ ਨਾਲ ਲੈ ਜਾ ਰਹੇ ਹੋ, ਉਹਨਾਂ ਦਾ ਸਾਰਾ ਕੁਝ ਲਿਜਾ ਰਹੇ ਹੋ, ਪਿੰਡ ਸਲਮ ਬਣ ਜਾਣਗੇ, ਆਲੇ ਦੁਆਲੇ ਉਹਦੇ ਵੱਡੀਆਂ ਉੱਚੀਆਂ ਟਾਵ ਉੱਚੇ ਟਾਵਰਾਂ ਵਾਲੀਆਂ ਕਲੋਨੀਆਂ ਬਣ ਜਾਣਗੀਆਂ ਤੇ ਪਿੰਡ ਮਰ ਜਾਣਗੇ ਵਿੱਚ ਹੀ ਪਏ ਪਏ ਸਾਰੇ, ਜਿਵੇਂ ਚੰਡੀਗੜ੍ਹ ਦੇ ਪਿੰਡ ਮਰੇ ਨੇ ਪਹਿਲਾਂ ਵਿੱਚ ਹੀ ਨੇ। ਤੇ ਉਹ ਤਾਂ ਲੜਨਗੇ ਜੇਕਰ ਲੜਾਈ ਦਾ ਪਹਿਲਾਂ ਤਰੀਕਾ ਪਤਾ ਹੋਏਗਾ, ਜਾਗਰੂਕਤਾ ਆਏਗੀ।
ਬਿਲਕੁਲ ਜੀ।
ਹੁਣ ਇੱਕ ਸਵਾਲ ਇਹ ਪੈਦਾ ਹੁੰਦਾ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਉਹ ਬੰਦੇ ਕਹਿੰਦੇ ਨੇ, ਆਮ ਇੱਕ ਚੁਟਕਲਾ ਹੀ ਬਣਿਆ ਹੋਇਆ ਇਹ ਚੁਟਕਲਾ ਇਹ ਬਣਿਆ ਹੋਇਆ ਵੀ ਜਿਹੜਾ ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਦੋਂ ਮੀਟਿੰਗ ਹੁੰਦੀ ਆ ਉਦੋਂ ਜਾਂਦਾ ਹੈ ਤੇ ਮੀਟਿੰਗ ਦੇ ਵਿੱਚ ਚਾਹ ਜਾਂ ਕੌਫੀ ਪਿਲਾ ਦਿੰਦੇ ਨੇ, ਮਾੜੀ ਮੋਟੀ ਬਰਫੀ ਜਾਂ ਸਮੋਸਾ ਖਿਲਾ ਦਿੰਦੇ ਨੇ, ਇਦੋਂ ਵੱਧ ਕੁਝ ਨਹੀਂ, ਵੀ ਚਲੋ ਜੀ ਜਾਓ, ਤੇ ਇੱਕ ਮੋਹਰ ਲਵਾ ਲੈਂਦੇ ਨੇ ਵੀ ਅਸੀਂ ਆਹ ਕਰਨ ਲੱਗੇ ਆ।
ਹੂੰ। ਜੀ। ਹੂੰ। ਹੂੰ।
ਸਾਰੀ ਬਿਊਰੋਕ੍ਰੇਸੀ ਕਰ ਰਹੀ ਹੈ ਜਾਂ ਉੱਪਰਲੇ ਬੰਦੇ ਉੱਪਰੋਂ ਜੋ ਆਉਂਦਾ ਉਹ ਕਰ ਰਹੇ ਨੇ।
ਜੀ।
ਇਹਨਾਂ ਨੂੰ ਪਤਾ ਵੀ ਨਹੀਂ ਹੈ ਕਿ ਕੀ ਇਹ ਬੰਦੇ ਜਿਹੜੇ ਖੜੇ ਨੇ, ਜੇ ਸਾਰੇ ਏਰੀਆ ਦੇ ਲੋਕ ਘੱਟੋ ਘੱਟ ਜੇ ਪੱਤਰਕਾਰ ਹੀ ਇਹ ਕੰਮ ਕਰ ਲੈਣ ਇੱਕ ਲੈਵਲ ਦਾ ਆਪੋ ਆਪਣੇ ਏਰੀਆ 'ਚ, ਕਿ ਜ਼ਿਲ੍ਹਿਆਂ ਦੇ ਵਿੱਚ ਵੀ ਇੱਕ ਇੱਕ ਫੰਕਸ਼ਨ ਕਰ ਦੇਣ ਜਾਂ ਇੱਕ ਇੱਕ ਫੰਕਸ਼ਨ ਬਲਾਕ 'ਚ ਕਰ ਦੇਣ, ਜਿਹੜੇ ਬੰਦੇ ਖੜੇ ਨੇ ਵੱਖ-ਵੱਖ ਧਿਰਾਂ ਦੇ ਉਹਨਾਂ ਨੂੰ ਸਾਂਝਾ ਇੱਕ ਦਿਨ ਬੁਲਾ ਲੈਣ ਇੱਕ ਸਾਂਝੇ ਇਕੱਠ ਦੇ ਵਿੱਚ, ਉੱਥੇ ਚਾਹੇ ਲਾਈਵ ਟੈਲੀਕਾਸਟ ਵੀ ਕਰ ਦੇਣ, ਉਹਨਾਂ ਤੋਂ ਪੁੱਛਣ ਵੀ ਤੁਸੀਂ ਖੜੇ ਕਿਵੇਂ ਹੋਏ ਹੋ, ਕੀ ਕਰੋਗੇ ਜੇ ਚੁਣੇ ਜਾਂਦੇ ਹੋ।
ਹੂੰ। ਜੀ। ਹੂੰ।
ਤੇ ਇਕੱਲਾ ਇੰਨਾ ਹੀ ਸਵਾਲ ਉਹ ਲੋਕਾਂ ਨੂੰ ਦੱਸ ਦੇਣ, ਜਿਹੜਾ ਇਹ ਦੱਸਦਾ ਜਾਊਗਾ ਲੋਕ ਉਹਨੂੰ ਵੋਟਾਂ ਪਾ ਦੇਣ, ਕਿਸੇ ਦੇ ਵੀ ਪਾਰਟੀ ਦਾ ਹੋਵੇ, ਕਿਉਂਕਿ ਜੇ ਇਹ ਪਤਾ ਹੋਊਗਾ ਤਾਂ ਹੀ ਹੈ ਨਾ।
ਬਿਲਕੁਲ। ਹੂੰ।
ਤੇ ਜੇ ਕਿਸੇ ਨੂੰ ਵੀ ਨਹੀਂ ਪਤਾ ਤਾਂ ਫਿਰ ਉਹ ਬਣ ਕੇ ਕੀ ਕਰਨਗੇ ਜਿਹੜੇ ਇਸ ਪੱਧਰ ਦੇ ਉੱਤੇ ਜਾਣਗੇ।
ਹੂੰ।
ਦੂਜੀ ਗੱਲ, ਔਰ ਇੱਕ ਚੰਗੀ ਗੱਲ ਵੀ ਹੋਏਗੀ ਕਿ ਤੁਸੀਂ ਇਹਦੇ ਨਾਲ ਫੁੱਟ ਨਾ ਪਾਓ, ਆਜੋ ਸਾਂਝੇ ਹੀ ਆਜੋ, ਪਿੰਡ ਚ ਆਉਣਾ ਹੀ ਹੈ ਤੁਸੀਂ, ਆਪਾਂ ਇਕੱਠੀ ਸਟੇਜ ਲਾ ਕੇ ਉੱਥੇ ਹੀ ਦੱਸ ਦਿਓ ਤੁਸੀਂ ਕੀ ਕਰਨਾ ਚਾਹੁੰਦੇ ਹੋ ਕੀ ਨਹੀਂ ਕਰਨਾ ਚਾਹੁੰਦੇ।
ਬਿਲਕੁਲ। ਜੀ।
ਔਰ ਪਰ ਨਾਲ ਦੀ ਨਾਲ ਇਹ ਹੈ, ਜੇ ਥੋੜਾ ਜਿਹਾ ਵੀ ਕਾਨੂੰਨ ਦੇ ਉੱਤੇ ਝਾਤ ਮਾਰਨ, ਅਜੇ ਵੀ ਇਹਨਾਂ ਕੋਲ ਕਾਫੀ ਅਧਿਕਾਰ ਨੇ, ਭਾਵੇਂ ਸਰਕਾਰ ਨੇ ਉਹ ਪੂਰੇ ਨਹੀਂ ਦਿੱਤੇ ਜਿਹੜੇ ਦੇਣੇ ਚਾਹੀਦੇ ਨੇ, ਜਿਹਦੇ ਲਈ ਜਦੋਜਹਿਦ ਕਰਨੀ ਚਾਹੀਦੀ ਹੈ, ਪਰ ਫਿਰ ਵੀ ਤੁਸੀਂ ਦੇਖੋ ਕਿ ਪਿੰਡ ਦਾ ਜਿੰਨਾ ਵੀ ਕੰਮ ਹੈ ਪੰਚਾਇਤ ਕਰਦੀ ਹੈ, ਪਰ ਪੰਚਾਇਤ ਦੀਆਂ ਕੁਝ ਜ਼ਿੰਮੇਵਾਰੀਆਂ ਨੇ।
ਜੀ।
ਜ਼ਿੰਮੇਵਾਰੀਆਂ ਕੀ ਨੇ ਕਿ ਜੇ ਪੰਚਾਇਤ ਦਾ ਹਾੜੀ ਤੇ ਸਾਉਣੀ ਦੇ ਦੋ ਇਜਲਾਸ ਹੁੰਦੇ ਨੇ ਗ੍ਰਾਮ ਸਭਾ ਦੇ, ਇੱਕ ਦਸੰਬਰ ਦੇ ਮਹੀਨੇ, ਇੱਕ ਜੂਨ ਦੇ ਮਹੀਨੇ 'ਚ।
ਹੂੰ। ਬਿਲਕੁਲ ਜੀ। ਹੂੰ।
ਇੱਕ ਇਜਲਾਸ ਦੇ ਵਿੱਚ ਪਿੰਡ ਦਾ ਟੋਟਲ ਕਿੰਨਾ ਖਰਚਾ ਹੋਏਗਾ, ਕਿੰਨੀ ਯੋਜਨਾਬੰਦੀ ਹੋਏਗੀ, ਜਿਹਨੂੰ ਆਪਾਂ ਬਜਟ ਕਹਿੰਦੇ ਆ, ਤੇ ਉਹਦੀਆਂ ਤਰਜੀਹਾਂ ਉਹ ਮਨਜ਼ੂਰ ਕਰਾਉਣੀਆਂ ਹੁੰਦੀਆਂ ਨੇ। ਅਗਲੇ ਬਜਟ ਦੇ ਅਗਲੇ ਜਿਹੜਾ ਸੈਸ਼ਨ ਹੋਊਗਾ ਛੇ ਮਹੀਨੇ ਬਾਅਦ, ਉੱਥੇ ਦੱਸਣਾ ਹੁੰਦਾ ਕਿ ਹਾਂ ਅਸੀਂ ਆਹ ਕੰਮ ਹੋ ਗਏ ਆ ਨਹੀਂ ਹੋ ਗਏ, ਇੰਨੇ ਥਾਂ ਤੇ ਆਹ ਕਿਉਂ ਖੜਾ ਹੈ, ਜਿਵੇਂ ਜਿਵੇਂ ਅਸੈਂਬਲੀਆਂ ਦੇ ਵਿੱਚ ਹੁੰਦਾ ਉਸੇ ਢੰਗ ਨਾਲ ਇਹ ਕਰਨਾ ਹੁੰਦਾ।
ਜੀ।
ਪਹਿਲੀ ਗੱਲ ਤਾਂ ਇਜਲਾਸ ਹੀ ਨਹੀਂ ਹੁੰਦੇ ਗ੍ਰਾਮ ਸਭਾ ਦੇ ਪਿੰਡਾਂ 'ਚ ਪੰਜਾਬ 'ਚ। ਜੇ ਇਜਲਾਸ ਗ੍ਰਾਮ ਸਭਾ ਦਾ ਪੰਚਾਇਤ ਨਹੀਂ ਕਰਦੀ ਤਾਂ ਇਹ ਬਲਾਕ ਸੰਮਤੀ ਦੀ ਜ਼ਿੰਮੇਵਾਰੀ ਹੈ।
ਜੀ।
ਬੀਡੀਪੀਓ ਬਲਾਕ ਸੰਮਤੀ ਦਾ ਜਿਹੜਾ ਮੈਂਬਰ ਸੈਕਟਰੀ ਹੁੰਦਾ ਹੈ, ਚੇਅਰਮੈਨ ਉਹ ਮੀਟਿੰਗ ਪ੍ਰੋਜਾਈਡ ਕਰਦਾ, ਬਾਕੀ ਦੇ ਮੈਂਬਰ ਬੈਠੇ ਹੁੰਦੇ ਨੇ।
ਹੂੰ।
ਉਹ ਬੀਡੀਓ ਨੂੰ ਪੁੱਛਦੇ ਕਿਉਂ ਨਹੀਂ ਹੈ ਕਿ ਭਾਈ ਕਿੱਥੇ ਕਿੱਥੇ ਗ੍ਰਾਮ ਸਭਾ ਹੋਈ ਹੈ, ਨਹੀਂ ਹੋਈ ਹੈ, ਚਲੋ ਅਸੀਂ ਚੱਲਾਂਗੇ ਜਾ ਕੇ, ਵੱਖ-ਵੱਖ ਗ੍ਰਾਮ ਸਭਾ ਕਿੱਥੇ ਹੋ ਰਹੀਆਂ ਨੇ, ਅਸੀਂ ਨਾਲ ਚੱਲਦੇ ਹਾਂ ਤੇ ਉਹ ਆਪਾਂ ਦੇਖਣੀਆਂ ਨੇ ਤੇ ਉੱਥੇ ਆਪਾਂ ਇਹ ਕੰਮ ਕਰਾਉਣੇ ਨੇ।
ਹੂੰ।
ਕਿਹਦਾ ਬਜਟ ਗ੍ਰਾਮ ਸਭਾ 'ਚ ਗਿਆ, ਕਿਹਦਾ ਨਹੀਂ ਗਿਆ, ਕਿਹਦੀ ਗੱਲ ਹੋਈ ਆ, ਕਿਹਦੀ ਨਹੀਂ। ਤਾਂ ਆਪੋ ਆਪਣੇ ਹਲਕੇ ਨਾਲ ਸੰਬੰਧਿਤ ਜਿਹੜੇ ਬਲਾਕ ਸੰਮਤੀ ਮੈਂਬਰ ਜਿਹੜੇ ਪੰਜ ਪੰਜ ਪਿੰਡਾਂ ਦੇ ਨੇ, ਉਹ ਯਕੀਨੀ ਬਣਾਉਣ ਕਿ ਪਿੰਡ 'ਚ ਗ੍ਰਾਮ ਸਭਾ ਦਾ ਇਜਲਾਸ ਹੋਇਆ ਜਾਂ ਨਹੀਂ। ਨਹੀਂ ਬਲਾਕ ਸੰਮਤੀ 'ਚ ਮਤਾ ਪਾਸ ਕਰਨ ਕਿ ਉੱਥੇ ਨਹੀਂ ਹੋਇਆ।
ਹੂੰ।
ਔਰ ਜੇਕਰ ਉੱਥੇ ਮਤਾ ਪਾਸ ਹੋ ਜਾਂਦਾ ਹੈ ਤਾਂ ਜਿਹੜਾ ਸਰਪੰਚ ਨਹੀਂ ਕਰਾਉਂਦਾ ਬਲਾਕ ਸੰਮਤੀ ਆਪਣੇ ਇਜਲਾਸ ਜਾਂ ਜਾਲੀ ਕਰਾਉਂਦਾ ਤਾਂ ਆਪਣੇ ਆਪ ਸਸਪੈਂਡ ਹੋ ਜਾਂਦਾ, ਜਿਹੜਾ ਦੋ ਇਜਲਾਸ ਵੀ ਨਾ ਕਰਾਵੇ ਲਗਾਤਾਰ, ਦੋਨਾਂ ਤੋਂ ਇੱਧਰ ਉੱਧਰ ਰਹਿ ਜੇ। ਇਹ ਅਜੇ ਵੀ ਤਾਕਤ ਹੈ ਬਲਾਕ ਸੰਮਤੀ ਦੇ ਬੰਦਿਆਂ ਦੀ ਤੇ ਬਲਾਕ ਸੰਮਤੀ ਦੇ ਉਹ ਸਾਰੇ ਮਾਮਲਿਆਂ ਦੇ ਵਿੱਚ।
ਜੀ।
ਫਿਰ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਤੇ ਬਲਾਕ ਸੰਮਤੀ 'ਚ ਜਿੰਨਾ ਜ਼ਿਲ੍ਹੇ ਲੈਵਲ ਦੇ ਫੰਡ ਨੇ, ਮੰਨ ਲਓ ਮਨਰੇਗਾ ਦੇ ਵਿੱਚ ਪਹਿਲਾਂ ਤਾਂ ਮਨਰੇਗਾ ਪਿੰਡ ਲੈਵਲ ਤੇ ਮਨਜ਼ੂਰ ਹੁੰਦੀ ਸੀ, ਮਨਰੇਗਾ 'ਚ ਸੱਠ ਪਰਸੈਂਟ ਸੱਠ ਪਰਸੈਂਟ ਪੈਸਾ ਜਿਹੜਾ ਉਹ ਦਿਹਾੜੀ ਦੇ ਰੂਪ 'ਚ ਦਿੱਤਾ ਜਾਂਦਾ, ਚਾਲੀ ਪਰਸੈਂਟ ਪੈਸਾ ਮਟੀਰੀਅਲ ਕਾਸਟ ਤੇ।
ਹੂੰ। ਬਿਲਕੁਲ ਜੀ। ਹੂੰ।
ਜਿਹੜੇ ਵੀ ਪਿੰਡ 'ਚ ਕਿਤੇ ਟਾਇਲ ਇੱਟ ਲੱਗੀ ਹੈ, ਜਿਹੜੇ ਵੀ ਪਿੰਡ ਦੇ ਵਿੱਚ ਕਿਤੇ ਬੈਂਚ ਪਏ ਨੇ, ਜਿੱਥੇ ਫਲਾਨੇ ਬੰਦੇ ਦੇ ਨਾਂ ਤੇ ਬੈਂਚ ਪਿਆ, ਫਲਾਨੇ ਬੰਦੇ ਦੇ ਨਾਂ ਤੇ ਪਏ, ਇਹੋ ਜਿਹੇ ਜਿੰਨੇ ਵੀ ਕੰਮ ਨੇ
ਹੂੰ।
ਉਹਦੇ 'ਚ ਮਨਰੇਗਾ ਦਾ ਮਟੀਰੀਅਲ ਕਾਸਟ ਖਰਚ ਹੋਈ ਹੋਈ ਹੈ, ਹੋਰ ਕਿਤੋਂ ਨਹੀਂ ਆਏ ਹੋਏ। ਉਹ ਜੇ ਦੇਖੋਗੇ ਤੁਸੀਂ ਕਦੇ ਵੀ ਪੁੱਛ ਕੇ ਦੇਖਣਾ ਕਿੱਥੋਂ ਆਏ ਨੇ। ਉਹ ਮਟੀਰੀਅਲ ਕਾਸਟ ਲੱਗਣੀ ਕਿੱਥੇ ਹੈ, ਕਿਹੜੇ ਪਿੰਡ 'ਚ ਪ੍ਰੋਜੈਕਟ ਕੀ ਹੈ, ਕਿਹੜੇ 'ਚ ਕੀ, ਇਹ ਜ਼ਿਲ੍ਹਾ ਪ੍ਰੀਸ਼ਦ ਲੈਵਲ ਤੇ ਜ਼ਿਲ੍ਹਾ ਡਿਸਾਈਡ ਕਰਦਾ, ਬਲਾਕ ਸੰਮਤੀ ਲੈਵਲ ਤੇ ਬਲਾਕ ਡਿਸਾਈਡ ਕਰਦੀ ਹੈ। ਕੀ ਸਾਡੇ ਚੁਣੇ ਮੈਂਬਰ ਉੱਥੇ ਕੋਈ ਰੋਲ ਪਲੇ ਕਰਦੇ ਨੇ ਕਿ ਉਹ ਪੈਸਾ ਕਿੱਥੇ ਹੈ, ਕਿੰਨਾ ਪੈਸਾ ਹੈ, ਕਿਹੜੇ ਪਿੰਡ ਦੀ ਕਿੰਨੀ ਜ਼ਿਆਦਾ ਜ਼ਰੂਰਤ ਹੈ, ਆਪਦੇ ਇਲਾਕੇ ਦੇ ਪਿੰਡ ਉਹਨਾਂ ਨੂੰ ਪਤਾ ਹੈ, ਉੱਥੇ ਉਹ ਰੌਲਾ ਪਾਉਂਦੇ ਨੇ ਕਿ ਮੇਰੇ ਇਲਾਕੇ 'ਚ ਦੱਸੋ ਜੀ ਕਿੱਥੇ ਹੈ, ਮੇਰੇ ਇਲਾਕੇ ਨੂੰ ਕਿੰਨਾ ਪੈਸਾ ਆਇਆ, ਹਿੱਸਾ ਕਿੰਨਾ ਆਇਆ, ਮੇਰੇ ਤਾਂ ਆਹ ਗੱਲ ਹੈ।
ਹੂੰ।
ਉੱਥੇ ਕੋਈ ਆਵਾਜ਼ ਉੱਠਦੀ ਹੈ, ਕਦੇ ਕਿਸੇ ਪ੍ਰੈਸ ਨੂੰ ਆ ਕੇ ਦੱਸਦੇ ਨੇ ਮੈਂ ਉੱਥੇ ਆਹ ਉਠਾਇਆ, ਮੇਰੀ ਗੱਲ ਨਹੀਂ ਸੁਣ ਰਹੇ। ਕਦੇ ਕਿਤੇ ਪਿੰਡ ਦੇ ਲੋਕਾਂ ਨੂੰ ਆ ਕੇ ਦੱਸਦੇ ਨੇ ਭਾਈ ਤੁਹਾਡੀਆਂ ਮੰਗਾਂ ਮੈਂ ਆਹ ਤਾਂ ਉਠਾਈਆਂ ਨੇ ਤੇ ਉੱਥੇ ਗੱਲ ਨਹੀਂ ਸੁਣੀ ਜਾ ਰਹੀ। ਨਹੀਂ ਕਰ ਰਹੇ, ਕਿਉਂਕਿ ਉਹਨੂੰ ਆਪ ਹੀ ਨਹੀਂ ਪਤਾ ਹੁੰਦਾ ਕਿ ਪਿੰਡ 'ਚ ਕੀ ਲੋੜ ਹੈ, ਕੀ ਚਾਹੀਦਾ, ਕੀ ਨਹੀਂ ਚਾਹੀਦਾ। ਇਸੇ ਕਰਕੇ ਲੋਕ ਭੁੱਲ ਜਾਂਦੇ ਨੇ। ਬਲਾਕ ਸਾਹਿਬ ਸਰਪੰਚ ਤੋਂ ਤਾਂ ਮੋਹਰ ਮੋਹਰ ਲਵਾਉਣ ਦੀ ਲੋੜ ਪੈਂਦੀ ਹੈ, ਇਹਨਾਂ ਤੋਂ ਲੋੜ ਨਹੀਂ ਪੈਂਦੀ। ਪੰਜ ਸਾਲ ਬਾਅਦ ਅੱਜ ਪੁੱਛ ਕੇ ਦੇਖ ਲਓ ਵੀ ਤੁਹਾਡਾ ਬਲਾਕ ਸੰਮਤੀ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਕੌਣ ਸੀ ਪਿਛਲਾ, ਅੱਧੇ ਲੋਕਾਂ ਨੂੰ ਨਹੀਂ ਯਾਦ ਹੋਊਗਾ ਪਿਛਲਾ ਕੌਣ ਸੀ, ਕਿਉਂਕਿ ਉਹ ਐਕਟਿਵ ਨਹੀਂ ਹੈ, ਉਹ ਸਰਗਰਮੀ ਹੈ ਨਹੀਂ।
ਹੂੰ। ਬਿਲਕੁਲ। ਹੂੰ।
ਨਹੀਂ ਫਿਰ ਇਹ ਮੂਕ ਦਰਸ਼ਕ ਬਣ ਕੇ ਬੈਠਦੇ ਨੇ, ਜਾਂ ਤਾਂ ਉੱਪਰੋਂ ਆਉਂਦਾ, ਕਿਉਂਕਿ ਇਹਨਾਂ ਮੀਟਿੰਗਾਂ ਦੇ ਵਿੱਚ ਐਮਐਲਏ ਵੀ, ਜ਼ਿਲ੍ਹਾ ਪ੍ਰੀਸ਼ਦ ਦੀ ਮੀਟਿੰਗ ਦੇ ਵਿੱਚ ਜਿਹੜੇ ਵੀ ਐਮ ਐਲ ਏ ਦੇ ਹਲਕੇ ਪੈਂਦੇ ਨੇ ਉਹ ਜ਼ਿਲ੍ਹੇ 'ਚ, ਉਹ ਵੀ ਉਹਦੇ ਮੈਂਬਰ ਹੁੰਦੇ ਨੇ।
ਜੀ। ਹੂੰ।
ਬਲਾਕ ਸੰਮਤੀ 'ਚ ਬਲਾਕ ਜਿਹਦੇ ਪਿੰਡ ਪੈਂਦੇ ਨੇ ਉਹ ਉਹਦਾ ਮੈਂਬਰ ਹੁੰਦਾ, ਐਮ ਐਲ ਏ ਵੀ ਤੇ ਐਮ ਪੀ ਵੀ ਦੋਨੋਂ ਉਹਦੇ ਮੈਂਬਰ ਹੁੰਦੇ ਨੇ। ਤੇ ਉਹ ਜਦੋਂ ਆ ਕੇ ਬੈਠ ਜਾਂਦੇ ਨੇ, ਸਾਡੇ ਬੰਦੇ ਤਾਂ ਸਹਿਮੇ ਰਹਿੰਦੇ ਨੇ ਵਿਚਾਰੇ, ਉਹਨਾਂ ਦੇ ਸਾਹਮਣੇ ਕੀ ਬੋਲੀਏ ਜੀ, ਉਹ ਆਪਣੇ ਫੈਸਲੇ ਕਰਾ ਜਾਂਦੇ ਨੇ, ਇਹ ਆਪਣੀ ਜ਼ਿੰਮੇਵਾਰੀ ਸਮਝ ਹੀ ਨਹੀਂ ਰਹੇ। ਸਮਝਦੀ ਸਮਝ ਉਦੋਂ ਆਉਂਦੀ ਹੈ ਜਦੋਂ ਤੁਹਾਡੀ ਜਾਗਰੂਕਤਾ ਹੋਵੇ। ਜਦੋਂ ਜਾਗਰੂਕਤਾ ਹੋਏਗੀ ਫਿਰ ਉਹ ਅੰਦਰੋਂ ਤੁਹਾਡੇ ਠੁੱਡ ਮਾਰਦੀ ਹੈ ਕਿ ਨਹੀਂ ਬੋਲੋ, ਆਪਣੀ ਗੱਲ ਕਰੋ, ਆਪਣੀ ਗੱਲ ਰੱਖੋ।
ਹੂੰ
ਨਹੀਂ ਹੋਣਗੇ ਤਾਂ ਤੁਸੀਂ ਉੱਥੇ ਗੱਲ ਇਕੱਠੇ ਹੋ ਕੇ ਗੱਲ ਕਰੋ ਸਾਰੇ ਕਿ ਅਸੀਂ ਚੁਣੇ ਹੋਏ ਕਾਹਦੇ ਆ ਜੇ ਸਾਡੀ ਨਹੀਂ ਮੰਨਣੀ ਤੁਸੀਂ ਇੱਥੇ ਬੈਠ ਕੇ।
ਬਿਲਕੁਲ। ਹੂੰ
ਜਿੰਨੀਆਂ ਵੀ ਸਕੀਮਾਂ ਨੇ ਬਾਕੀ ਗਵਰਨਮੈਂਟ ਆਫ ਇੰਡੀਆ ਦੀਆਂ ਹੋਣ ਜਾਂ ਪੰਜਾਬ ਸਰਕਾਰ ਦੀਆਂ ਹੋਣ, ਉਹਨਾਂ ਦੀਆਂ ਜਿਹੜੀਆਂ ਤਰਜੀਹਾਂ ਸੈੱਟ ਕਰਨੀਆਂ ਨੇ ਅੱਗੇ ਕਿ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ, ਉਹ ਵੀ ਇਹਨਾਂ ਦੇ ਰਾਹੀਂ ਜਾਂਦੀਆਂ ਨੇ ਤੇ ਉੱਥੇ ਜਾ ਕੇ ਇਹਨਾਂ ਨੂੰ ਫੈਸਲੇ ਕਰਨੇ ਚਾਹੀਦੇ ਨੇ, ਗੱਲ ਕਰਨੀ ਚਾਹੀਦੀ ਹੈ ਕਿਸੇ ਨਾ ਕਿਸੇ ਰੂਪ 'ਚ। ਪਰ ਉਹ ਇਕੱਲੇ ਇਹਨਾਂ ਦਾ ਵਿਚਾਰਿਆਂ ਦਾ ਕਸੂਰ ਨਹੀਂ ਹੈ।
ਹੂੰ
ਸਭ ਤੋਂ ਬੜੀ ਗੱਲ ਇਹ ਹੈ ਕਿ ਇਹਦੇ 'ਚ ਟ੍ਰੇਨਿੰਗ ਦੀ ਲੋੜ ਹੈ।
ਜੀ।
ਟ੍ਰੇਨਿੰਗ ਹੁੰਦੀ ਹੈ। ਸਾਡੇ ਇੱਥੇ ਇੱਕ ਐਸ I R D ਬਣੀ ਹੋਈ ਹੈ, State Institute of Rural Development ਆ ਮੋਹਾਲੀ 'ਚ, ਜਿਹੜਾ ਪੰਚਾਇਤ ਭਵਨ ਹੈ ਜਿਹਨੂੰ ਕਿਹਾ ਜਾਂਦਾ, ਵਿਕਾਸ ਭਵਨ ਲਿਖਿਆ ਹੋਇਆ ਉਹਦੇ ਤੇ, ਇਹ ਉਹਦੇ ਪੈਸਿਆਂ 'ਚੋਂ ਬਣੀ ਹੋਈ ਹੈ, ਐਸ I R D ਦੇ ਪੈਸਿਆਂ 'ਚੋਂ।
ਜੀ।
ਉੱਥੇ ਪ੍ਰਿੰਸੀਪਲ ਹੁੰਦਾ ਹੈ, ਪ੍ਰੋਫੈਸਰ ਰੈਂਕ ਦੇ ਬੰਦੇ ਹੁੰਦੇ ਨੇ ਤੇ ਕਰੋੜਾਂ ਰੁਪਇਆ ਹਰ ਸਾਲ ਟ੍ਰੇਨਿੰਗ ਤੇ ਖਰਚ ਕਰਨਾ ਹੁੰਦਾ ਇਹਨਾਂ ਬੰਦਿਆਂ ਦੀ ਕਿ ਕਾਨੂੰਨ ਕੀ ਕਹਿੰਦਾ, ਤੁਹਾਡੀਆਂ ਜ਼ਿੰਮੇਵਾਰੀਆਂ ਕੀ ਨੇ।
ਹੂੰ
ਉਹ ਟ੍ਰੇਨਿੰਗ ਦੇ ਪੈਸੇ ਸਹੀ ਜਗ੍ਹਾ ਖਰਚੇ ਜਾ ਰਹੇ ਨੇ ਜਾਂ ਨਹੀਂ, ਇਹ ਤੇ ਵੀ ਸਵਾਲ ਕਰਨਾ ਚਾਹੀਦਾ, ਕਿਉਂਕਿ ਜੇ ਸਹੀ ਜਗ੍ਹਾ ਖਰਚੇ ਜਾਂਦੇ ਹੁੰਦੇ ਜਾਂ ਟ੍ਰੇਨਿੰਗ ਸਮੇਂ ਸਿਰ ਜਿਵੇਂ ਜਦ ਚੁਣੇ ਜਾਂਦੇ ਨੇ ਉਦੋਂ ਹੀ ਟ੍ਰੇਨਿੰਗ ਦਿੱਤੀ ਜਾਂਦੀ ਹੁੰਦੀ, ਤਾਂ ਹੁਣ ਤੱਕ ਸੌ, ਪੰਜਾਹ, ਦੋ ਸੌ, ਚਾਰ ਸੌ ਬੰਦਾ ਤਾਂ ਟ੍ਰੇਨਡ ਹੋਇਆ ਦਿਖਾਈ ਦਿੰਦਾ ਪੰਜਾਬ 'ਚ ਕਿਤੇ।
ਹੂੰ
ਤੁਸੀਂ ਕਦੇ ਸੁਣਿਆ ਕਿ ਪਹਿਲਾਂ ਵਾਲਾ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਰਿਹਾ ਜਾਂ ਬਲਾਕ ਸੰਮਤੀ ਦਾ ਚੇਅਰਮੈਨ ਰਿਹਾ ਜਾਂ ਮੈਂਬਰ ਰਿਹਾ ਜਾਂ ਸਰਪੰਚ ਰਿਹਾ ਬੰਦਾ ਲੋਕਾਂ ਨੂੰ ਇਹ ਦੱਸ ਰਿਹਾ ਕਿ ਸਾਡੇ ਆਹ ਅਧਿਕਾਰ ਹੈਗੇ ਨੇ, ਆਹ ਨਹੀਂ ਹੈਗੇ?
ਹੂੰ ਨਹੀਂ, ਬਿਲਕੁਲ।
ਜੇ ਜੇ ਉਹ ਟ੍ਰੇਨਡ ਹੋਇਆ ਹੋਵੇ ਫਿਰ ਤਾਂ ਉਹ ਦੱਸੂਗਾ ਨਾ ਘੱਟੋ ਘੱਟ,
ਹੂੰ
ਉਹ ਤਾਂ ਲੀਡਰ ਬਣ ਜੂ ਸਗੋਂ ਇਹਨਾਂ 'ਚ ਜੇਕਰ ਟ੍ਰੇਨਡ ਹੋਇਆ ਬੰਦਾ ਇਹ ਦੱਸੂਗਾ ਤਾਂ। ਉਹ ਇਸੇ ਕਰਕੇ ਨਹੀਂ ਹੋ ਰਹੇ, ਸਾਰੇ ਲੰਚ ਕੀਤਾ, ਡਿਨਰ ਕੀਤਾ, ਜਾਲੀ ਹਾਜ਼ਰੀ ਪਾਈ, ਐਬਸੈਂਟ ਸਟੂਡੈਂਟਾਂ ਦੇ ਵਾਂਗ ਅੱਧੇ ਖਾਦੇ ਗਏ ਪੈਸੇ, ਹਾਜ਼ਰੀ ਲਾ ਕੇ ਚਲੇ ਜਾਓ ਜੀ, ਉਹਨਾਂ ਦਾ ਲੰਚ ਬਚ ਜਾਂਦਾ। ਭ੍ਰਿਸ਼ਟਾਚਾਰ ਉੱਥੇ ਵੀ ਬਾਕੀ ਬਥੇਰਾ ਇਸੇ ਮਾਮਲੇ ਦੇ ਵਿੱਚ।
ਹੂੰ
ਇਸ ਕਰਕੇ ਟ੍ਰੇਨਿੰਗਾਂ ਦਾ ਜਿਹੜਾ ਸਵਾਲ ਹੈ, ਜਿਹੜਾ ਪੈਸਾ ਖਰਚ ਹੁੰਦਾ ਉਹਦੇ ਤੇ ਵੀ ਖਰਚ ਸਮੇਂ ਸਿਰ ਕਰਨ ਦੀ ਹੈ। ਜਾਂ ਟ੍ਰੇਨਿੰਗ ਤੁਸੀਂ ਐਂ ਕਰ ਲੈਂਦੇ ਹੋ ਕਈ ਵਾਰ ਕਿ ਚੋਣ ਹੋ ਗਈ, ਦੋ ਤਿੰਨ ਸਾਲ ਬਾਅਦ ਜਾ ਕੇ ਟ੍ਰੇਨਿੰਗ ਲਾਓ, ਜਦ ਨੂੰ ਲਾਸਟ ਸਾਲ ਰਹਿ ਜਾਂਦਾ ਇੱਕ ਅੱਧੇ ਸਾਲ ਚੋਂ ਟ੍ਰੇਨਿੰਗ ਜਿਹੜੀ ਲਾਉਂਦੇ ਉਹਦਾ ਕੋਈ ਤੁਕ ਵੀ ਨਹੀਂ ਹੁੰਦੀ, ਪਹਿਲਾਂ ਹੀ ਉਹਨਾਂ ਦੇ ਕੰਨਾਂ ਪੈ ਜਾਂਦਾ, ਜਿਵੇਂ ਅਫਸਰ ਚਲਾਉਣਾ ਚਾਹੁੰਦੇ ਨੇ ਉਸੇ ਢੰਗ ਨਾਲ ਚੱਲਦੇ ਜਾਂਦੇ ਨੇ ਉਹ ਬੰਦੇ ਕਿਸੇ ਨਾ ਕਿਸੇ ਰੂਪ ਦੇ ਵਿੱਚ।
ਹੂੰ
ਇਹ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਦੇਖਣਾ ਪਊਗਾ। ਪੰਚਾਇਤੀ ਰਾਜ ਕਾਨੂੰਨ ਉੱਨੀ ਸੌ ਚੁਰਾਨਵੇਂ ਜੋ ਹੈ, ਜੋ ਲੇਟੈਸਟ ਪਿੰਡਾਂ ਨਾਲ ਸੰਬੰਧਿਤ ਕਾਨੂੰਨ ਨੇ ਕਿ ਪੰਜਾਬ ਦੀ ਸ਼ਾਮਲਾਟ ਦੇ ਬਾਰੇ ਚ ਇਹ ਕੀ ਕਰ ਸਕਦੇ ਨੇ, ਜਿਹੜਾ ਵਿਲੇਜ ਕਾਮਨ ਲੈਂਡ ਐਕਟ ਹੈ ਉਹਨੂੰ ਦੇਖਣਾ ਚਾਹੀਦਾ।
ਜੀ। ਹੂੰ
ਪਿੰਡਾਂ 'ਚ ਰੁਜ਼ਗਾਰ ਜਿਹੜਾ ਘੱਟੋ ਘੱਟ ਸੌ ਦਿਨ ਦਾ ਹੀ ਚਾਹੇ ਮਨਰੇਗਾ ਦੇ ਤਹਿਤ ਹੈ, ਉਹ ਐਕਟ ਨੂੰ ਪੜ੍ਹ ਕੇ ਇਹਨਾਂ ਨੂੰ ਆਪ ਇੰਪਲੀਮੈਂਟ ਕਰਨਾ ਚਾਹੀਦਾ, ਅਫਸਰਾਂ ਦੇ ਮੂੰਹ ਵੱਲ ਨਹੀਂ ਦੇਖਣਾ ਚਾਹੀਦਾ। ਔਰ ਇਸੇ ਢੰਗ ਦੇ ਨਾਲ ਜਿਹੜਾ ਪੰਚਾਇਤੀ ਰਾਜ ਕਾਨੂੰਨ ਹੈ ਉਹਨੂੰ ਪੜ੍ਹ ਲਿਖ ਕੇ, ਜਾਂ ਨਹੀਂ ਆਪ ਆਉਂਦਾ ਕਿਸੇ, ਅੱਜ ਕੱਲ੍ਹ ਬਹੁਤ ਪੜ੍ਹੇ ਲਿਖੇ ਬੰਦੇ ਨੇ, ਉਹਨਾਂ ਦੀਆਂ ਸੇਵਾਵਾਂ ਲੈ ਕੇ ਉਹਨਾਂ ਉਹਦੇ ਤੇ ਗੱਲ ਕਰਨੀ ਚਾਹੀਦੀ ਹੈ ਘੱਟੋ ਘੱਟ।
ਹੂੰ।
ਤੇ ਹਾਂ, ਇਹਨਾਂ ਚੋਣਾਂ ਦੇ ਵਿੱਚ ਇੱਕ ਗੱਲ ਜ਼ਰੂਰ ਹੈ, ਲੋਕ ਸਾਂਝੇ ਤੌਰ ਦੇ ਉੱਤੇ ਭਾਈਚਾਰਾ ਨਾ ਤੋੜਨ, ਸਗੋਂ ਇਕੱਠ ਕਰਕੇ ਆਪਣੇ ਪਿੰਡਾਂ 'ਚ ਬੁਲਾ ਲੈਣ ਕਿ ਭਾਈ ਆਓ ਦੱਸੋ, ਜਿਹੜਾ ਜਿਹੜਾ ਦੱਸਣਾ ਚਾਹੁੰਦਾ ਆਪਣੀ ਗੱਲ ਅਸੀਂ ਸਾਂਝੇ ਤੌਰ ਤੇ ਦੱਸਦੇ ਹਾਂ।
ਜੀ। ਹੂੰ।
ਬੂਥ ਵੀ ਇੱਕ ਲਾ ਲੈਣ ਪਿੰਡਾਂ ਦੇ ਵਿੱਚ, ਘੱਟੋ ਘੱਟ ਬੂਥ ਅਲੱਗ-ਅਲੱਗ ਨਹੀਂ ਲੱਗਣਗੇ ਤਾਂ ਵੀ ਇੱਕ ਭਾਈਚਾਰਕ ਗੱਲ ਬਣੀ ਰਹਿੰਦੀ ਹੈ।
ਬਿਲਕੁਲ।
ਔਰ ਇਹਦੇ ਨਾਲ ਦੀ ਨਾਲ ਇਹ ਜ਼ਰੂਰ ਹੈ ਕਿ ਇਸ ਸਾਰੇ ਮਾਮਲੇ ਦੇ ਵਿੱਚ ਜਿਹੜਾ ਨਸ਼ਾ ਵੰਡਦਾ, ਕਿਉਂਕਿ ਨਸ਼ੇ ਨੇ ਜਵਾਨੀ ਖਾ ਲਈ ਹੈ, ਜਿਹੜਾ ਪੈਸੇ ਨਾਲ ਵੋਟਾਂ ਖਰੀਦਦਾ, ਇਹਨਾਂ ਗੱਲਾਂ ਨੂੰ ਤਾਂ ਉਹਦਾ ਤਾਂ ਘੱਟੋ ਘੱਟ ਬਾਈਕਾਟ ਕਰਨਾ ਚਾਹੀਦਾ ਇਹਨਾਂ ਮਾਮਲਿਆਂ ਦੇ ਵਿੱਚ ਤਾਂ।
ਹੂੰ। ਹੂੰ।
ਬਾਕੀ ਜੋ ਮਰਜ਼ੀ ਹੈ, ਇਹ ਬਹੁਤ ਨਾਜ਼ੁਕ ਦੌਰ ਹੈ ਤੇ ਜੇ ਲੋਕ ਨਹੀਂ ਉੱਠਣਗੇ, ਲੋਕ ਆਪ ਗੱਲ ਨਹੀਂ ਕਰਨਗੇ, ਕਿਸੇ ਨੇ ਨਹੀਂ ਕਰਨੀ, ਕਿਉਂਕਿ ਪਿੰਡਾਂ ਨੂੰ ਉਜਾੜਨ ਦੀ ਪਾਲਿਸੀ ਸਰਕਾਰਾਂ ਦੀ ਪਹਿਲਾਂ ਤੋਂ ਹੀ ਹੈ ਤੇ ਅੱਜ ਨਹੀਂ ਤਾਂ ਕੱਲ ਦੂਜੀ ਵੋਟ ਪਾਊਗੀ, ਤੀਜੀ ਪਾਊਗੀ, ਹੌਲੀ ਹੌਲੀ ਤਾਂ ਇਹ ਸਾਰੇ ਮੋਹਾਲੀ ਦੇ ਪਿੰਡ ਤੱਕ ਕੋਈ ਜੀਰਕਪੁਰ ਚ ਆ ਜਾਊਗਾ ਮਿਊਨਿਸਪਲ ਕਮੇਟੀ ਚ, ਕੋਈ ਮਿਊਨਿਸਪਲ ਕਾਰਪੋਰੇਸ਼ਨ ਚ ਆਜੂ, ਪਿੰਡ ਉਜੜ ਹੀ ਜਾਣੇ ਨੇ, ਪਿੰਡ ਸਲੱਮ ਬਣਨੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਇਹੀ ਹਾਲ ਰਿਹਾ।
ਹੂੰ। ਹੂੰ। ਪਿੰਡ ਬਿਲਕੁਲ। ਜਿਸ ਤਰ੍ਹਾਂ ਤੁਸੀਂ ਡਾਕਟਰ ਸਾਹਿਬ ਇਹ ਗੱਲ ਕੀਤੀ ਹੈ ਕਿ ਨਸ਼ੇ ਨੂੰ ਲੈ ਕੇ, ਹੈ ਨਾ, ਹੁਣ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ ਪਿਛਲੇ ਦਿਨਾਂ ਦੇ ਵਿੱਚ, ਪਰ ਉਹਨਾਂ ਦੇ ਨਸ਼ਾ ਮੁਕਤ ਪੰਜਾਬ ਦੇ ਵਿੱਚ ਜੇਕਰ ਪਰਿਭਾਸ਼ਾ ਦੇਖੀਏ ਤਾਂ ਸ਼ਰਾਬ ਤਾਂ ਉਹਦੇ ਵਿੱਚ ਆਉਂਦੀ ਨਹੀਂ ਹੈ। ਫਿਰ ਕਿਉਂਕਿ ਜਿਹੜੇ ਵੋਟਾਂ ਆਉਣੀਆਂ ਨੇ ਇਹਨਾਂ ਦੀ ਸ਼ਰਾਬ ਹੀ ਚੱਲਣੀ ਹੈ ਹੁਣ, ਕਿਤੇ ਨਾ ਕਿਤੇ ਲੱਗਦਾ ਨਹੀਂ ਸਰਕਾਰਾਂ ਦੀ ਵੀ ਪਰਿਭਾਸ਼ਾ ਨਸ਼ੇ ਮੁਕਤ ਦੀ ਕੁਝ ਹੋਰ ਹੈ ਤੇ ਇਹ ਵੱਖਰੀ ਹੈ?
ਨਹੀਂ, ਪਰਿਭਾਸ਼ਾ ਤਾਂ ਵੱਖਰੀ ਹੈ ਹੀ ਹੈ ਕਿ ਨਸ਼ਾ ਤਾਂ ਅਸੀਂ ਪੰਜਾਬ ਨੂੰ ਸੋਸ਼ਲੀ ਸਾਡੇ ਸਾਰੇ ਵਿਆਹਾਂ 'ਚ ਟਰੇਆਂ 'ਚ ਸ਼ਰਾਬ ਵਿਕਦੀ ਹੈ, ਕੋਈ ਇਕੱਲੀ ਸਰਕਾਰ ਦਾ ਸਵਾਲ ਨਹੀਂ, ਪੂਰਾ ਸਮਾਜ ਵੀ ਇਹੀ ਕਰਦਾ।
ਹੂੰ। ਹੂੰ।
ਐਂਡ ਪਬਲਿਕਲੀ ਅਸੀਂ ਮੋਟੇ ਤੌਰ ਦੇ ਉੱਤੇ ਪਹਿਲਾਂ ਤਾਂ ਅੱਗੇ ਤਾਂ ਲੋਕ ਲੁਕੋ ਕੇ ਜੇ ਬੋਤਲ ਦਿੰਦੇ ਸੀ ਚਾਰ ਬੰਦਿਆਂ ਨੂੰ ਵੀ ਬਰਾਤ 'ਚ ਪੀ ਆਏ ਹੋ, ਤੇ ਅੱਜ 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 ਕੱਲ੍ਹ ਤਾਂ ਸਾਹਮਣੇ ਵੇਖ ਐਂ ਸਟਾਲ ਲੱਗੀ ਹੁੰਦੀ ਹੈ, ਜਿੱਥੇ ਮਰਜ਼ੀ ਵਗ ਜਾਓ, ਨਹੀਂ ਤਾਂ ਕਿੰਨੇ ਜਿਹੜੇ ਵੇਟਰ ਵੇਟਰੀ
ਹਾਂ। ਹਾਂ, ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਡਾਕਟਰ ਸਾਹਿਬ, ਸਟਾਲ ਨਹੀਂ ਹੁਣ ਤਾਂ, ਹੁਣ ਤਾਂ ਵੇਟਰ ਆ ਕੇ ਟ- ਟੀਕੇ ਲਾਉਂਦੇ ਆ, ਮੂੰਹ 'ਚ ਪਾਉਂਦੇ ਲੈ ਕੇ ਉਹਨੂੰ ਦਾਰੂ। ਉਹ ਦੇਖੋ ਕਿਹੜਾ ਟ੍ਰੈਂਡ ਚੱਲ ਗਿਆ ਜੀ।
ਉਹ ਉਹ ਵੀ ਜਿਹੜਾ ਸਿਸਟਮ ਹੁੰਦਾ। ਤੇ ਦੂਜੀ ਗੱਲ ਇਹ ਹੈ, ਇਹਦੇ ਤੋਂ ਵੀ ਇਲਾਵਾ
ਹਾਂ।
ਮੈਨੂੰ ਲੱਗਦਾ ਇਹ ਖਤਰਨਾਕ ਓਨਾ ਹੀ ਹੈ, ਚ ਕੋਈ ਭੁੱਕੀ ਵੀ ਵੰਡਦਾ, ਕੋਈ ਬਾਕੀ ਨਸ਼ੇ ਵੰਡਦਾ, ਜਿਹੜੇ ਵੀ ਵੰਡਦਾ।
ਬਿਲਕੁਲ।
ਜਦੋਂ ਤੁਸੀਂ ਰੋਕਦੇ ਨਹੀਂ, ਜਦੋਂ ਤੁਸੀਂ ਇਹ ਨਹੀਂ ਕਹਿੰਦੇ ਕਿ ਪੰਜ ਚਾਰ ਚੋਣਾਂ ਇਹਦੇ ਤੇ ਇਲੈਕਸ਼ਨ ਕਮਿਸ਼ਨ ਨੂੰ ਵੀ ਤੇ ਚਾਹੀਦਾ ਤੇ ਬਾਕੀ ਨੂੰ, ਜਿੰਨਾ ਚਿਰ ਚੋਣਾਂ ਕੈਂਸਲ ਨਹੀਂ ਹੁੰਦੀਆਂ ਪੰਜ ਇਹੋ ਜਿਹੀ ਜਗ੍ਹਾ ਤੇ ਜਿੱਥੇ ਨਸ਼ਾ ਵੰਡਿਆ ਗਿਆ ਕੋਈ ਵੀ ਹੈ, ਉੱਥੇ ਜਾ ਕੇ ਤੁਸੀਂ ਕੰਮ ਨਹੀਂ ਕਰਦੇ, ਓਨਾ ਚਿਰ ਕੌਣ ਰੋਕੂਗਾ?
ਹੂੰ। ਜੀ।
ਕਿਸੇ ਆਹੀ ਸਰਕਾਰੀ ਨੁਮਾਇੰਦੇ ਤਾਂ ਵਰਤਾਉਣਗੇ ਉਹੀ ਸਾਰੇ।
ਹੂੰ।
ਤੁਸੀਂ ਦੇਖਣਾ ਕਿ ਸੱਤਾ ਸੱਤਾ ਜਿਹਦੇ ਕੋਲ ਵੀ ਹੁੰਦੀ ਹੈ, ਉਹਦੇ ਪੁਲਿਸ ਦੀਆਂ ਜੀਪਾਂ, ਅਫਸਰਾਂ ਦੀਆਂ ਕਾਰਾਂ, ਮੰਤਰੀਆਂ, ਐਮਐਲਏਆਂ ਦੀਆਂ ਇਸ ਕੰਮ ਲਈ ਵਰਤੀਆਂ ਜਾਂਦੀਆਂ ਨੇ ਵੀ ਤੁਸੀਂ ਲੈ ਕੇ ਫਲਾਣੇ ਪਿੰਡ 'ਚ ਦਿਓ।
ਜੀ।
ਪੈਸਾ ਵੀ ਚੱਲਦਾ ਨਗਦੀ।
ਤੁਸੀਂ ਕੱਟੜ ਇਮਾਨਦਾਰ ਸਰਕਾਰ ਹੈ ਤੇ ਵੋਟਾਂ ਖਰੀਦਦੇ ਕਾਹਦੇ ਲਈ ਹੋ ਜੇ ਖਰੀਦਣ ਵੱਲ ਚੱਲ ਪਏ ਜਿਹੜੇ ਕੈਂਡੀਡੇਟ ਚੱਲਦੇ ਨੇ ਜਾਂ ਉਸ ਵੱਲ?
ਹੂੰ
ਜਦੋਂ ਤੁਸੀਂ ਵੋਟਾਂ ਖਰੀਦਣ ਲੱਗ ਗਏ, ਨਸ਼ਾ ਵੰਡਣ ਲੱਗ ਗਏ, ਤਾਂ ਅੱਗੇ ਕਮਾਓਗੇ ਵੀ ਫਿਰ ਫਿਰ ਉਹ ਕਮਾਓਗੇ ਕਿੱਥੋਂ?
ਹੂੰ ਬਿਲਕੁਲ। ਹੂੰ
ਉਹੀ ਜਿਹੜਾ ਲੋਕਾਂ ਦੇ ਵਿਕਾਸ ਤੇ ਲੱਗਣਾ ਉਹ ਤੁਸੀਂ ਖਾ ਜਾਓਗੇ।
ਜੀ।
ਕਰਪਸ਼ਨ ਇੱਥੋਂ ਹੀ ਸ਼ੁਰੂ ਹੁੰਦੀ ਹੈ ਨਾ, ਵੋਟਾਂ ਤੋਂ ਸ਼ੁਰੂ ਹੁੰਦੀ ਹੈ ਅਸਲ ਦੇ ਵਿੱਚ। ਇਸ ਕਰਕੇ ਲੋਕਾਂ ਨੂੰ ਵੀ ਇਹ ਚਾਹੀਦਾ।
ਹੂੰ ਬਿਲਕੁਲ।
ਸਾਡੇ ਤਾਂ ਹੁਣ ਸਗੋਂ ਰਿਵਾਜ ਹੋਰ ਪੈ ਗਿਆ, ਬੀਬੀਆਂ ਆਮ ਤੌਰ ਦੇ ਉੱਤੇ ਨਸ਼ੇ ਦਾ ਵਿਰੋਧ ਕਰਦੀਆਂ ਸੀ ਕਿ ਸਾਡੇ ਬੱਚੇ ਬਰਬਾਦ ਹੋ ਗਏ।
ਜੀ। ਹੂੰ
ਹੁਣ ਬਹੁਤੀ ਤਰ੍ਹਾਂ ਬੀਬੀਆਂ ਨੂੰ ਕਹਿੰਦੇ ਨੇ ਲੱਡੂ, ਜਲੇਬੀ, ਸਮੋਸਾ ਤੁਹਾਨੂੰ ਇਹ ਵੰਡ ਦਾਂਗੇ, ਕੋਲਡ ਡਰਿੰਕਸ। ਉਹ ਕਹਿੰਦੇ ਲਓ ਬੀਬੀਓ ਤੁਹਾਡੇ ਲਈ ਇਹਦਾ ਲੰਗਰ ਹੈ ਜੀ।
ਹੂੰ
ਉਹ ਬੀਬੀਆਂ ਵੀ ਨਾਲੇ ਸ਼ਾਮਲ ਕਰ ਲੈਂਦੇ ਹੋ ਤੁਸੀਂ ਇਹਨਾਂ ਗੱਲਾਂ ਦੇ ਵਿੱਚ।
ਹੂੰ
ਘੱਟੋ ਘੱਟ ਬੀਬੀਆਂ ਨੂੰ ਵੀ ਖੜਨਾ ਚਾਹੀਦਾ ਵੀ ਅਸੀਂ ਤੁਹਾਡਾ ਦੋ ਦਿਨ ਕੋਲਡ ਡਰਿੰਕ ਪੀ ਕੇ ਨਹੀਂ ਜ਼ਿੰਦਗੀ ਸਾਡੀ ਲੰਘਦੀ, ਅਸੀਂ ਨਸ਼ੇ ਦੇ ਵਿਰੋਧੀ ਹਾਂ ਤੇ ਨਸ਼ੇ ਵਾਲੇ ਨੂੰ ਵੋਟ ਨਹੀਂ ਪਾਵਾਂਗੇ ਕਿਸੇ ਵੀ ਰੂਪ ਦੇ ਵਿੱਚ, ਜਾਂ ਵੋਟਾਂ ਖਰੀਦਣ ਵਾਲੇ ਨੂੰ ਨਹੀਂ ਪਾਵਾਂਗੇ, ਤਾਂ ਵੀ ਇੱਕ ਲੈਵਲ ਤੇ ਘੱਟੋ ਘੱਟ ਅਸਰ ਪਊਗਾ ਅੱਗੇ ਨੂੰ ਜੇਕਰ ਥੋੜਾ ਜਿਹਾ ਦੇਖਿਆ ਜਾਏ।
ਹੂੰ ਬਿਲਕੁਲ। ਹੂੰ ਬਿਲਕੁਲ। ਤੇ ਡਾਕਟਰ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਸਾਂਝੇ ਕੀਤੇ ਜੀ।
Thank you ਜੀ, ਸ਼ੁਕਰੀਆ।
ਜੀ। ਸੋ ਇਹ ਸਨ ਡਾਕਟਰ ਹਮੀਰ ਸਿੰਘ, ਜਿਨ੍ਹਾਂ ਦੇ ਵੱਲੋਂ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਗਏ ਨੇ ਕਿ ਆਖਰਕਾਰ ਜਿਹੜੇ ਬਲਾਕ ਸੰਮਤੀ ਮੈਂਬਰ ਉਹਦੇ ਉਮੀਦਵਾਰ ਨੇ ਜਾਂ ਫਿਰ ਜ਼ਿਲ੍ਹਾ ਪ੍ਰੀਸ਼ਦ ਦੀ ਉਹਦੇ ਉਮੀਦਵਾਰ ਨੇ, ਉਹਨਾਂ ਦੇ ਅਸਲ ਦੇ ਵਿੱਚ ਕੀ ਕੰਮ ਨੇ, ਉਹ ਕਿਸ ਤਰ੍ਹਾਂ ਜਿਹੜਾ ਇਹ ਜੋ ਨਿਯਮ ਬਣੇ ਹੋਏ ਨੇ ਉਹਦੇ ਬਾਰੇ ਜਾਣੂ ਹੈ ਜਾਂ ਨਹੀਂ। ਕਿਉਂਕਿ ਜਿਹੜੇ ਪਿਛਲੇ ਸ- ਸਮੇਂ ਦੇ ਵਿੱਚ ਕਹਿ ਲਈ ਜਾਂ ਪਿਛਲੀ ਸਰਕਾਰ ਦੇ ਵਿੱਚ ਬਣੇ ਸੀ ਤਾਂ ਬਹੁਤ ਸਾਰੇ ਅਸੀਂ ਵੀ ਗੱਲਬਾਤ ਕੀਤੀ ਸੀ, ਸਿਰਫ ਉਹਨਾਂ ਦਾ ਕਹਿਣਾ ਇਹ ਸੀ ਭਾਈ ਸਾਨੂੰ ਤਾਂ ਐਮ ਐਲ ਏ ਨੇ ਕਹਿ ਦਿੱਤਾ ਵੀ ਤੂੰ ਖੜਨਾ ਤਾਂ ਖੜਨਾ, ਜਿਤਾ ਕੇ ਅਸੀਂ ਦੇ ਦਿਆਂਗੇ। ਇਹ ਜਿਹੜੀ ਰੀਤ ਪਈ ਹੋਈ ਹੈ ਤਕਰੀਬਨ ਜਿਸ ਤਰ੍ਹਾਂ ਸਿਆਸਤ ਨੂੰ ਲੈ ਕੇ, ਪਰ ਜੋ ਉਸਦੀ ਪਰਿਭਾਸ਼ਾ ਜਾਂ ਉਹਦੇ ਕੰਮ ਨੇ ਉਸ ਤੋਂ ਅਣਜਾਣ ਨੇ। ਇਸ ਦਾ ਇੱਕ ਜਿਹੜੇ ਘਾਤਕ ਹੈ ਜਾਂ ਫਿਰ ਭਵਿੱਖ ਦੇ ਵੱਲ ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਦੀ ਰਾਜਨੀਤੀ ਦੀ ਗੱਲ ਕਰ ਲਈਏ, ਤਾਂ ਹੀ ਉਹ ਮਿਆਰ ਡਿੱਗਦੇ ਜਾ ਰਹੇ ਨੇ ਜਦੋਂ ਆਪਾਂ ਉਹਨਾਂ ਦੀਆਂ ਪਰਿਭਾਸ਼ਾ ਨੂੰ ਜਾਂ ਫਿਰ ਉਹਨਾਂ ਦੇ ਜਿਹੜੇ ਆਪਾਂ ਅਹੁਦੇ ਲਏ ਹੋਏ ਨੇ ਉਹਨਾਂ ਦੇ ਬਾਰੇ ਆਪਾਂ ਜਾਣੂ ਨਾ ਹੋਵੇ। ਸੋ ਤੁਹਾਡੇ ਨਾਲ ਹੋਰ ਵੀ ਗੱਲਬਾਤ ਕਰਦੇ ਰਹਾਂਗੇ, ਤੁਸੀਂ ਜੁੜੇ ਰਹੋ Puadh T V Punjab ਦੇ ਨਾਲ। ਧੰਨਵਾਦ।